ਕੁੱਤੇ ਵਾਲੀ ਲੱਗ ਗਈ ਹੁਣ।
ਤੇਰੇ ਅੰਗੂ ਤਾਂ ਨਹੀਂ ਮੈਂ ਮਲੰਗ ਅੰਗੂ ਜਾਂਦੀ ਤੈਨੂੰ।
ਤੇਰੀ ਭੈਣ ਦੀ ਡਾਂਗ ਤੇਰੀ ਦੀ, ਬੋਲੀ ਤੂੰ ਹੈ ਬੋਲ।
ਪਿੰਡ ਦਾ ਮਾਹੌਲ ਆ, ਕਿੱਡੀਆਂ ਕਿੱਡੀਆਂ ਗਲੀਆਂ ਨੇ ਖੁੱਲੀਆਂ ਹੈ, ਜਿੱਥੇ ਮਰਜ਼ੀ ਬਹਿ ਜਾਓ, ਕੋਈ ਨਹੀਂ ਰੋਕਦਾ ਹੈਗਾ।
ਪਹਿਲਾਂ ਮਾਸੜੀ ਉਰੇ ਖੇਡਣ ਆਉਂਦੇ ਹੁੰਦੇ ਤੇ ਅਸੀਂ ਛੋਟੇ ਹੁੰਦੇ।
ਉਹ ਇੱਥੇ ਦਾ ਖੇਡਦੇ ਹੁੰਦੇ ਤੇ ਪਤਾ ਜੇ ਤੇਰੇ ਉਹਨੇ ਮੁੰਡੇ ਟੋਰੜਾ ਮਾਰਿਆ ਤੀ, ਕਾਲੀਆਂ ਨੇ ਮੁੰਡੇ ਨੇ।
ਹਾਂ ਹਾਂ ਹਾਂ
ਹਾਂ ਦੇਖ ਲਾ ਕੇ।
मौसा जी, वो अंकल वहां पर बैठ के चिल मार रहे हैं।
ਹਾਂ ਬਾਈ, ਉਹ ਨਹੀਂ ਪਈ ਹੈ।
ਹਾਂ।
ਕੀ ਕਿਹਾ?
ਉਹ ਕਹਿੰਦੇ ਵੀ ਉੱਥੇ ਬੁੜੇ ਕਿਵੇਂ ਬੈਠੇ, ਉਹ ਨਜ਼ਾਰੇ ਲੈ ਰਹੇ ਨੇ।
ਓਏ ਉਹ ਤਾਂ ਮੌਜਾਂ ਲੈਂਦੇ ਨੇ, ਘਰੋਂ ਵਿਹਲੇ ਨੇ ਪੁੱਤ, ਚਾਰ ਚਾਰ ਰੋਟੀਆਂ ਖਾ ਕੇ ਉਰੇ ਆ ਬਹਿੰਦੇ ਨੇ, ਦੁਪਹਿਰੇ ਉੱਠ ਕੇ ਫੇਰ ਚਾਹ ਪੀ ਆਉਣਗੇ, ਆਥਣੇ ਚਾਰ ਵਜੇ ਫੇਰ ਆ ਜਾਣਗੇ। ਆਹ ਉਰੇ ਦੇਖੀ, ਆਹ ਸਪੀਲਾਂ ਬਣੀਆਂ ਹੋਈਆਂ ਨੇ, ਆਥਣੇ ਕਨਾ ਮਹਿਫਲ ਲੱਗ ਜਾਂਦੇ ਆ, ਦਸ ਦਸ ਬੰਦੇ ਐ ਬਹਿੰਦੇ ਨੇ ਆਲੇ ਦੁਆਲੇ ਇਕੱਠੇ ਹੋ ਕੇ, ਕਿਸੇ ਨੇ ਕੁਛ ਕਹਿਤਾ, ਕਿਸੇ ਨੇ ਕੁਛ।
मौसा जी, पैग शेक।
ਨਾ ਨਾ ਪੈ ਕਿਸੇ ਨੂੰ ਐਂ ਗੱਲਾਂ ਬਾਤਾਂ ਮਾਰਦੇ ਨੇ ਪੁੱਤ।
ਮਾਸੜਾ ਸਾਡੇ ਦਾ ਬਈ ਛੋਟੇ ਛੋਟੇ ਘਰ ਨੇ ਉੱਥੇ, ਤੜਕੀ ਵਗ ਜਾਂਦੇ ਆ, ਆਥਣੇ ਆਉਂਦੇ ਆ, ਕੋਈ ਕਿਸੇ ਦੇ ਨਹੀਂ ਜਾਂਦਾ, ਨਾ ਘਰਾਂ 'ਚ ਕੋਈ ਰਹੇ, ਜਿੰਦੇ ਲਾ ਕੇ ਪਾਰ ਜਾਂਦੇ ਨੇ।
ਹਾਂ ਬੋਲਿਆ ਉਰੇ ਦਾ ਤੂੰ ਜਿਹਦੇ ਮਰਜ਼ੀ ਵਗ ਜਾ, ਤੈਨੂੰ ਚਾਹ ਪੈ ਬਿਨਾ ਮੋੜਦੇ ਹੀ ਨਹੀਂ ਅਗਲਾ।
How sweet.
ਹਾਂ, ਇੰਨੇ ਦਇਆਵਾਨ ਲੋਕ ਨੇ ਪਿੰਡਾਂ 'ਚ।
ਸਾਰੇ ਕਾਸੇ ਦਾ ਮਾਸੜਾ ਅਸੀਂ ਬਿੱਲ ਭਰਦੇ ਆ।
ਹਾਂ, ਮੇਰੀ ਗੱਲ ਹੋਰ ਸੁਣ ਲਾ, ਚਾਹ ਪੀ ਲਾ, ਰੋਟੀ ਖਾ ਲਾ, ਲੱਸੀ ਪੀ ਲਾ, ਕੁਛ ਮਰਜ਼ੀ ਤੈਨੂੰ ਐ ਖਵਾਉਣਗੇ, ਫੁੱਲ ਸਮਾਨ ਦੇਖ ਲੈ ਪਿੰਡਾਂ 'ਚ।
ਹਾਂ ਮਾਸੜਾ ਇੱਕ ਸੌ ਦਸ ਰੁਪਏ ਕਿਲੋ ਦਾ ਦੁੱਧ ਮਿਲਦਾ ਸਾਨੂੰ, ਉਹ ਵੀ ਪੈਕਟਾਂ ਵਾਲਾ।
ਫੇਰ ਉਹ ਵੀ ਉਹ ਵੀ ਉਹ ਵੀ ਹੁੰਦਾ ਨਹੀਂ ਬੇਕਾਰ, ਮੁਸਕ ਵਾਲਾ ਹੁੰਦਾ ਉਹ ਵੀ।
ਹੋਰ ਲੱਸੀ ਤਾਂ ਮਿਲਦੀ ਏ ਨਹੀਂ।
ਜੇ ਤੂੰ ਆਥਣੇ ਜੇ ਵਗ ਜੇ ਕਿ ਨਾ, ਇਹ ਨਹੀਂ ਪਤਾ ਤੈਨੂੰ ਡਕਾ ਕੇ ਭੇਜਣਾ। ਪਿੰਡਾਂ ਦੇ ਲੋਕ ਐਡੇ ਦਇਆਵਾਨ ਨੇ।
ਅੱਛਾ।
ਹਾਂ, ਹੋਰ ਹੁਣ ਚੱਲ ਭਈ, ਹੁਣ ਆਪਾਂ ਚੱਲਾਂਗੇ ਖੇਤ, ਤੈਨੂੰ ਖੇਤ ਦਾ ਮਾਹੌਲ ਦਿਖਾਵਾਂਗੇ ਆਪਾਂ, ਹਨਾ।
ठीक है।
ਦੇਖੀ ਆਪਣਾ ਫਸਲਾਂ, ਹਾਂ ਹਰੀਆਂ ਭਰੀਆਂ ਫਸਲਾਂ ਖੜੀਆਂ ਨੇ, ਐਡੇ ਐਡੇ ਦਰਖਤ ਖੜੇ ਨੇ।
मौसा जी, यहाँ पे डायनासोर है?
ਓਏ ਕਿਹੜੇ ਡਾਇਨਾਸੌਰ, ਪਿੰਡਾਂ 'ਚ ਨਹੀਂ ਹੁੰਦੇ ਇਹ।
क्यों?
ਉਹ ਸਾਡੇ ਤਾਂ ਭਾਈ ਡੰਗਰ ਨੇ, ਡਾਇਨਾਸੌਰ ਦਾ ਪਤਾ ਨਹੀਂ, ਸਾਡੇ ਤਾਂ ਡੰਗਰ ਨੇ ਪਿੰਡਾਂ 'ਚ।
ਨਾ।
ਹੋਰ ਸਾਡੇ ਤਾਂ
आप तो कहते थे कि जू दिखा कर लाऊंगा।
ਓਏ ਉਹ ਤੈਨੂੰ ਦਿਖਾਵਾਂਗੇ ਕੁੱਤੇ ਬਿੱਲੇ, ਮੈਂ ਕਹਣਾ ਗਧੇ ਕੀ ਘੋੜੇ ਕੀ, ਬਥੇਰਾ ਹੁੰਦਾ ਪਿੰਡਾਂ 'ਚ। ਤੁਸੀਂ ਤਾਂ ਥੱਕ ਜਾਓਗੇ ਦੇਖ ਦੇਖ ਕੇ ਮੱਲਾ। ਚਲੋ ਚਲੀਏ।
ਇੱਕ ਤਾਂ ਨਹੀਂ ਕੱਢਦਾ ਕੋਈ, ਆਪੇ ਕੱਢਣਾ ਪੈਂਦਾ।
ਦੇਖ ਲੈ ਦੇਖ ਲੈ ਵੇਲੜ ਵੇਲੜ, ਹੋਰ ਤਾਂ ਕੋਈ ਕੰਮ ਲੱਭਿਆ ਨਹੀਂ ਕਰਨ ਨੂੰ, ਨਾਲੀਆਂ 'ਚ ਲੱਗ ਜਾ ਹੁਣ ਹੱਥ ਮਾਰਨ।
ਫੇ ਤੂੰ ਕਰਦੇ ਨੂੰ, ਤੂੰ ਕਰਦੇ,
ਮੈਂ ਕਿਉਂ ਕਰਦਾ, ਕਿਉਂ ਮੁਸ਼ਕ ਠਾਉਣਾ ਹੈਗਾ? ਆਪੇ ਨਿਕਲ ਜੂ ਪਾਣੀ ਕਿਤੇ, ਦਫਾ ਹੋਵੇ ਪਰਾਂ। ਢਾਈ ਘੰਟੇ ਹੋ ਗਏ ਉਹਨਾਂ ਨੂੰ ਗਿਆਨ ਨੂੰ ਘਰੋਂ ਹੈ। ਜਾ ਕੇ ਤੂੰ ਦੇਖਿਆ ਮਾੜਾ ਜਿਹਾ ਮਗਰ ਵੀ ਉਹ ਕਿੱਥੇ ਗਏ ਆ, ਕਿੱਥੇ ਨਹੀਂ, ਕਿੱਥੇ ਫਿਰਦੇ ਆ।
ਤੂੰ ਵਗ ਜਾ, ਤੇਰੇ ਝਾਂਜਰਾਂ ਪਾਈਆਂ ਹੋਏ ਨੇ ਪੈਰ 'ਚ।
ਤੇ ਫਿਰ ਤੇਰੇ ਕਿਹੜਾ ਝਾਂਜਰਾਂ ਪਾਈਆਂ ਕਿ ਤੇਰੇ ਮਹਿੰਦੀ ਲੱਗੀ ਆ ਪੈਰਾਂ ਨੂੰ?
ਆ ਆ ਕੰਮ ਦਿਖਦਾ ਨੀ ਤੈਨੂੰ, ਉਦੋਂ ਕਰੇਂਗੇ ਕੰਮ ਨੂੰ ਜਦੋਂ ਤੇਰੇ ਗੰਦਾ ਅੰਦਰ ਵੜ ਗਿਆ ਸਾਰਾ ਜਾ ਕੇ ਗੰਦ ਮੰਦ।
ਅੱਗੇ ਤਾਂ ਜਿਵੇਂ ਅੰਦਰ ਹੀ ਵੜਦਾ, ਉਹ ਨਾਲੀਆਂ ਕੱਢਣ ਵਾਲਾ ਆਉਂਦਾ, ਅਗਲਾ ਆਪੇ ਕੱਢ ਜੂਗਾ, ਉਹੀ ਫਿਰਦਾ ਇੱਥੇ ਡੰਡੇ ਵਜਾਉਂਦਾ।
ਮੈਂ ਤੈਨੂੰ ਕਹਿ ਰਿਹਾ, ਮੈਨੂੰ ਨਾ ਪੁੱਠਾ ਸਿੱਧਾ ਬੋਲਿਆ ਕਰ, ਜੇ ਮੇਰਾ ਦਿਮਾਗ ਫਿਰ ਗਿਆ ਨਾ ਤੇਰੇ ਮੈਂ ਸਿਰ 'ਚ ਮਾਰੂ, ਦੂਜਾ ਤਾਂ ਮੰਗਣਾ ਨਹੀਂ।
ਤੂੰ ਮਾਰ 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 ਮਾਰ, ਮੇਰੇ ਸਿਰ 'ਚ ਮਾਰ।
ਹੁਣ ਖੜੀ ਫਿਰ, ਹੁਣ ਭੱਜੀ ਨਾ, ਹੁਣ ਭੱਜੀ ਨਾ। ਮੈਂ ਕਹਿੰਦਾ ਕਾਨੂੰ ਨੁਕਸਾਨ ਮੇਰੀ ਹੋਊਗਾ ਜੇ ਮੈਂ ਤੇਰੇ ਮਾਰਿਆ ਨਾ, ਖਰਚਾ ਤਾਂ ਮੇਰੀ ਹੋਊਗਾ।
ਮਾਰ ਫਿਰ, ਮਾਰ, ਮਾਰ ਕੇ ਦਿਖਾ।
ਨਹੀਂ ਪਤਾ ਕੀ ਆ, ਮੇਰੀ ਗੱਲ ਸੁਣਾ, ਐਵੇਂ ਕਿਉਂ ਆਪਾਂ ਲੋਕਾਂ ਨੂੰ ਜਲੂਸ ਕੱਢਦੇ ਆ ਆਪਦਾ, ਕਿਉਂ ਦਿਖਾਉਂਦੇ ਆ ਜਲੂਸ ਲੋਕਾਂ ਨੂੰ? ਉਹਨੂੰ ਭੇਜ ਦੇ ਜਦੋਂ ਆਊਗੀ, ਜਾਂ ਮੈਂ ਦੇਖ ਆਉਣਾ ਭਾਈ ਜਾ ਕੇ ਉਹਨੂੰ, ਹੋਰ ਕੀ ਆ ਫਿਰ। ਉਹਨੂੰ ਮੈਂ ਭੇਜ ਦੂੰਗਾ। ਦੇਖ ਭਗਵਾਨ ਨੇ ਜੇ ਇਹਦੀ ਤੂੰ ਹੈਗੀ ਆ ਭਾਈ, ਆਪਦਾ ਉੱਥੇ ਵਗ ਜਾ, ਜਿਹੋ ਜਿਹਾ ਕੁਛ ਕਰਨਾ ਤਾਂ ਇਹ ਆਪਦਾ ਚੰਡੀਗੜ੍ਹ ਕਰ ਲਈ, ਵੀ ਸਾਡੇ ਪਿੰਡ ਦਾ ਚੱਲਦਾ ਨਹੀਂ ਹੈਗਾ। ਦੇਖ
ਫਿਰ ਮੈਂ ਤੈਨੂੰ ਪਿਆਰ ਨਾਲ ਹੀ ਕਿਹਾ ਵੀ ਜਾ ਕੇ ਉਹਨਾਂ ਨੂੰ ਮਗਰ ਦੇਖਿਆ ਕਿੱਥੇ ਫਿਰਦੇ।
ਫਿਰ ਮੈਨੂੰ ਟੌਂਟ ਜੇ ਕਿਉਂ ਮਾਰਦੀ ਹੁੰਨੀ ਆ ਤੂੰ?
ਚੱਲ ਚੰਗਾ ਵੇ, ਮੈਨੂੰ ਨਹੀਂ ਪਤਾ, ਮਾਰ ਲਾ ਤੂੰ, ਗਾਰੇ ਜੋਗਾ ਹੀ ਆ, ਇਹਦੇ ਨਾਲ ਹੀ ਮੱਥਾ ਮਾਰ ਲਾ ਤੂੰ, ਗਾਰੇ 'ਚ ਹੀ ਹੱਥ ਮਾਰ ਲਾ।
ਤੂੰ ਜਾਣਦੇ, ਤੂੰ ਬਹੁਤ ਭੌਂਕਣ ਲੱਗ ਗਈ, ਤੇਰੇ ਜ਼ਬਾਨ ਕੁੱਤੇ ਵਾਲੀ ਲੱਗ ਗਈ ਹੁਣ।
ਤੇਰੇ ਵਾਂਗੂ ਤਾਂ ਨਹੀਂ ਮੈਂ ਮਲੰਗ ਵਾਂਗੂ ਜਾਂਦੀ ਤੈਨੂੰ।
ਤੇਰੀ ਭੈਣ ਦੀ ਡਾਂਗ ਤੇਰੀ ਦੀ, ਬੋਲੀ ਤੂੰ ਹੈ, ਬੋਲਦੀ ਕਿਵੇਂ ਆ ਤੂੰ? ਸਿਰ ਤੇ ਮਾਰੂ ਫੋੜ।
ਮੈਂ ਮੈਂ ਬਾਲਟੀ ਮਾਰੂ ਤੇਰੇ।
ਆਹ ਦੇਖ ਲਾ, ਆਹ ਦੇਖ ਲਾ, ਇੱਥੋਂ ਲਾਹੂੰ ਗਰਦਨ ਵਿਚਾਲੋਂ, ਦੇਖ ਲਾ ਤੇਰੀ ਮੈਂ।
ਸੜਿਆ ਹੋਇਆ ਲੈ ਕੇ ਮੁਸ਼ਕ ਦੇ ਘਰ ਨੂੰ ਆ ਗਿਆ ਮੇਰੇ ਸਰਾਣੇ।
ਤੂੰ ਨਹੀਂ ਸੜੀ ਹੋਈ, ਤੂੰ ਨਹੀਂ ਸੜੀ ਹੋਈ ਤੇਰੀ। ਫੇਰ ਹਾਂ ਹਾਂ ਕੀ ਹੁਣ ਬੋਲ ਤੂੰ?
ਬੇ ਛੱਡ ਦੇ ਇਹਨੂੰ, ਛੱਡ ਦੇ, ਹੱਥ ਜੋੜਦੀ ਆ ਲੈ।
ਹੱਥ ਜੋੜਦੇ ਫਿਰ ਮਲੰਗ ਕੀ ਹੁੰਦਾ? ਆਪਦੇ ਘਰ ਨੂੰ ਕੋਈ ਮਲੰਗ ਕਹਿੰਦਾ ਹੁੰਦਾ? ਮੈਂ ਤੈਨੂੰ ਪੁੱਠਾ ਬੋਲਿਆ ਕਦੇ? ਮੈਂ ਤੈਨੂੰ ਕਦੇ ਮੈਂ ਮਲੰਗਣੀ ਕਿਹਾ ਤੈਨੂੰ? ਹੈ ਦੱਸ। ਜਾ ਵਗ ਜਾ ਅੰਦਰ, ਵਗ ਜਾ, ਵਗ ਜਾ ਅੰਦਰ, ਛੱਡ ਦੇ ਮੈਂ ਆਪੇ ਸਾਂਭ ਲੂੰ ਇਹ, ਵਗ ਜਾ ਤੂੰ।
ਚੱਲ ਚੰਗਾ।
ਨਾ ਗੁੱਸਾ ਚੜਾ, ਨਾ ਗੁੱਸਾ ਚੜਾ। ਮੈਂ ਕਹਿੰਦਾ ਕਾਹਨੂੰ ਖਰਚਾ ਮੇਰਾ ਹੋਊਗਾ ਜੇ ਮੇਰੇ ਤੋਂ ਬਚਿਆ ਨਾਲੇ। ਤੂੰ ਤਾਂ ਬਸ ਬੋਲ ਕੇ ਪਰਾਂ ਹੋ ਜੰਨੀ ਆ। ਲੈ ਜਾਣ ਦੇ ਮੈਨੂੰ ਪਿੰਡ 'ਚ, ਦੇਖਾਂ ਕਿੱਥੇ ਲੱਗ ਨੇ ਜੌਂ ਟੰਗਾਉਣ, ਉਹ ਕਰਨਗੇ ਪੂਰਾ ਬੋਦਾ ਉੱਚਾ ਹੁਣ ਤਾਂ ਉਹ।
ਜੋ ਆਹ ਸੂਏ ਦੇ ਦੋਵੇਂ ਪਾਸੇ ਮੋਟਰ ਆ, ਇੱਧਰ ਵੀ ਆਪਣੀ ਮੋਟਰ ਆ, ਇੱਧਰ ਵੀ। ਪਹਿਲਾਂ ਆਹ ਮੋਟਰ ਤੇ ਚੱਲੇ ਨੇ। ਆਜੋ।
मौसा जी, ग्रीनरी बहुत अच्छी है।
ਹਾਂ ਭਾਈ, ਹਾਂ ਭਾਈ, ਹਾਂ। ਹੋਰ ਬੋਲੀਏ
ओ स्नेक!
ਨੀ ਡੇਕਾਂ ਨੇ ਤਾਂ ਬੋਲੀਏ, ਕਿਉਂ ਡਰੀ ਜਾਨੀ ਆ? ਡੇਕਾ ਇਹ ਦੱਸ ਹੈ ਓਏ।
ਉਹ ਮਾਸੜਾ ਡੇਕ ਨਹੀਂ, ਇਹਦਾ ਸੱਪ ਆ ਗਿਆ ਮੂਹਰੇ ਇਹਦੇ, ਉਹ ਲੰਘ ਗਿਆ।
ਹਾਂ, ਉਹ ਅੱਛਾ ਸੱਪ, ਉਹ ਬੜਾ ਉਹ ਲੰਘ ਗਿਆ, ਉਹ ਲੰਘ ਗਿਆ ਭਗਤਾ, ਲੰਘ ਜਾ, ਲੰਘ ਜਾ, ਕੋਈ ਨਾ ਗੁੱਗੇ ਦਿਨ ਨੇ ਲੰਘ ਜਾਂਦੇ ਹੁਣ। ਉਹ ਇਹ ਤਾਂ ਭਾਈ ਦਿਨ ਰਾਤ ਟੱਕਰਦੇ ਰਹਿੰਦੇ ਨੇ ਸਾਨੂੰ, ਜਾਣ ਪਛਾਣ ਹੋ ਰਹੀ ਹੈ ਸੱਪਾਂ ਦੀ ਸਾਡੇ ਨਾਲ। ਬੋਲੀ ਨਾ ਹੋਵੇ, ਉਹ ਨਹੀਂ ਡਰਦੇ ਹੁੰਦੇ।
हम वापस ही चलते हैं, घर चलते हैं।
ਨਹੀਂ ਪਤਾ ਨਹੀਂ, ਆਪਾਂ ਖੇਤ ਚੱਲਾਂਗੇ, ਹੋਰ ਘੁੰਮ ਕੇ ਆਵਾਂਗੇ।
ਨਾ ਦੇਖ ਲੈ, ਘੁੰਮ ਲੈ ਤੂੰ ਹਜੇ।
ਵਗ ਜਾ, ਵਗ ਜਾ, ਲੰਘ ਜਾ। ਅੜਤਲੇ ਤਾਂ ਭਈ ਆਈ ਆ ਜਾਂਦੇ ਨੇ। ਐ ਹੁਣ ਕਿੰਨੇ ਕ ਮਾਰ ਦਾਂਗੇ ਅਸੀਂ ਦੱਸ। ਹੋਰ ਹੁਣ ਆ ਐ ਨਹੀਂ।
ਇਹ ਤਾਂ ਐਂ ਫਿਰਦੇ ਰਹਿੰਦੇ ਨੇ ਉਰੇ ਤਾਂ ਵਾਧੂ ਨੇ।
ਹਾਂ ਕੰਬਲੀਏ ਡਰਦੇ ਹੁੰਦੇ ਆਹ ਸੱਪ ਹੋਏ, ਚੂਹੇ ਹੋਏ, ਡੱਡੂ ਕੱਛੂ, ਅੰਤਾਂ ਦੇ ਕੋੜ ਕਿਰਲੇ ਹੁੰਦੇ ਨੇ, ਇੰਨਾ ਗੋਹਾਂ ਹੁੰਦੀਆਂ ਨੇ, ਦੇਖ ਲਾ ਸਾਡੇ ਪੈਰਾਂ 'ਚ ਫਿਰੀ ਜਾਂਦੇ ਨੇ, ਕਦੇ ਡਰੇ ਹੋਏ। ਸਾਡੇ ਤਾਂ ਜਵਾਕ ਵੀ ਚੱਕ ਚੱਕ ਕੇ ਮਾਰਦੇ ਨੇ ਗੋਹਾਂ ਨੂੰ ਪਰਾਂ। ਹੋਰ ਹਾਂ ਆ ਦੇਖ, ਨਹੀਂ ਨਹੀਂ ਨਾ ਭਾਈ ਕੋਈ ਨਹੀਂ।
सच में वो डरते नहीं है?
ਹੋਰ ਤਾਂ ਹੀ ਤਾਂ ਤੈਨੂੰ ਕਹਿਣਾ, ਇਹ ਤਾਂ ਜੱਟਾਂ ਦਾ ਇੱਕ ਚਿੜੀਆ ਘਰ ਆ, ਤੈਨੂੰ ਮਿੱਟੀਆ ਰਸਾਇਣ ਆ, ਅੰਤਾਂ ਦੇ ਜੀ ਮਿਲਣਗੇ ਉਰੇ, ਦੇਖ ਲਾ। ਹੈਂ ਡੱਡੂ ਮਿਲ ਗਏ ਆ, ਪਤਾ ਨਹੀਂ ਕੀ ਕੀ, ਦੇਖ ਲਾ, ਗੰਢ ਗੰਡੋਲੇ, ਕੋਈ ਅੰਤਾਂ ਦਾ ਨਾਂ ਨਹੀਂ ਯਾਦ ਹੈਗਾ। ਹੋਰ ਹੁਣ ਕੁੱਤੇ ਬਿੱਲੇ।
अब मुझे ना आप पंजाबी सिखाना प्लीज,
ਕੋਈ ਨਾ ਕੋਈ
ਹਾਂ ਹੋਰ
मुझे ना इनकी बातें नहीं समझ में आती और मैंने समझनी है।
ਆ ਦੇਖ ਲਾ, ਆਹ ਸਾਗ ਦੇਖੀ, ਆਹ ਸਾਗ ਹੋ ਰਿਹਾ ਇਹਦੇ ਵਿੱਚ ਜਦੋਂ ਆਹ ਸਰੋਂ ਦੇਖ ਲੈ ਕਿੰਨੇ ਆਹ ਪੀਲੇ ਪੀਲੇ ਜਿਹੇ ਪੱਤੇ ਆ, ਹੁਣ ਤੋੜ ਕੇ
ਕੋਈ ਨਾ, ਤੈਨੂੰ ਮੈਂ ਸਾਰਾ ਕੁਝ ਦੱਸ ਦੂੰ।
येलो फ्लावर।
ਸਾਗ। ਹਾਂ ਹੋਰ ਹੁਣ ਪੀਲੇ ਪਏ ਸਾਗ ਕਰ ਲਾ, ਤਾਂ ਵਿੱਚ ਹੀ ਛਿੱਟਾ ਦੇ ਦਿੰਦੇ, ਚਰੀ ਦੇ ਵਿੱਚ ਹੋ ਜਾਂਦਾ।
ਆ ਦੇਖ, ਆ ਰਾਈਸ ਚੌਲ।
चीता।
ਹਾਂ ਚੌਲ ਬਈ ਚੌਲ।
ओ
ਹਾਂ ਹੋਰ ਉਹਨੇ ਤਾਂ ਹੀ ਤਾਂ ਤੈਨੂੰ ਕਿਹਾ ਪਿੰਡਾਂ 'ਚ ਤਾਂ ਮੌਜ ਏ ਵੱਖਰੀ ਆ।
कॉर्डन कॉर्डन क्या होता है?
ਓਏ
ਹਾਂ, ਸ਼ਹਿਰਾਂ 'ਚ ਤਾਂ ਊਂ ਅੜੇ ਹੋਏ ਬੈਠੇ ਲੋਕ, ਪਿੰਡਾਂ 'ਚ ਤਾਂ ਅੰਤ ਨਹੀਂ। ਦੇਖ ਲੈ ਪਿਆਰ ਇੰਨਾ ਪਿੰਡਾਂ 'ਚ, ਜੇ ਇੱਕ ਜਾਣਾ ਸੱਦ ਲੈ ਦਸ ਜਾਣੇ ਵਗ ਜਾਂਦੇ।
मौसा जी कॉर्डन क्या होता है?
ਹੁਣ ਬੋਲ ਮਾਰਦੇ ਓਏ ਓਰੇ ਆਈ ਮੈਂ ਬਾਈ ਮੜ ਜਾ, ਉਹੀ ਵਗ ਜਾਂਦੇ ਦਸ ਜਾਣੇ ਵੀ ਕੀ ਗੱਲ ਭਾਈ ਹੈ ਬਾਈ
क्यों फाइट हो जाती है उनकी? फाइट हो जाती है?
ਓਏ ਨਹੀਂ ਓਏ ਨਹੀਂ ਨਹੀਂ, ਉਹਦਾ ਕਹਿੰਦਾ ਵੀ ਸਾਰੇ ਵਿਹਲੇ ਨੇ ਉਰੇ, ਸਾਰੇ ਐਂ ਆ ਜਾਂਦੇ ਨੇ।
ਵੀ ਵਿਹਲੇ ਕਈ ਵਾਰੀ ਕਿਸੇ ਦੇ ਕੋਈ ਮਿਲਾ ਮੈਂ ਸੁਣੀ ਹੋਵੇ ਅਲਾ ਚਾਰ ਜਣੇ ਆਇਓ ਮੈਂ ਸਵਾ ਕੇ ਉਹਨਾਂ ਦੀ ਚੱਲ ਚੱਲੀਏ, ਐਂ ਵਗ ਜਾਂਦੇ ਨੇ ਸਾਡੇ ਤਾਂ ਪਿੰਡਾਂ 'ਚ। ਹੋਰ ਜੇ ਰਾਹ ਪੁੱਛਣ ਲੱਗ ਜਾ, ਇੱਕ ਜਾਣਾ ਪੁੱਛੂਗਾ ਵੀ ਮੈਂ ਇੱਧਰ ਦਿਲਪੇ ਨੂੰ ਜਾਣਾ, ਸਾਰੀ ਲੱਗ ਜਾਣੇ ਦੱਸੋ ਬਾਈ ਐਂ ਵਗ ਜੀ ਐਂ ਵਗ ਜੀ, ਸਾਡੇ ਤਾਂ ਐ ਨਾ।
क्यों मेंटल है वो?
ਹਾਂ ਨਹੀਂ ਉਹ ਉਹ ਤਾਂ ਸਾਡੇ ਤਾਂ ਆਦਤ ਆ ਲੋਕਾਂ ਨੂੰ ਦੱਸਣ ਦੀ ਵੀ ਅਗਲੇ ਨੂੰ ਘਰ ਤੱਕ ਛੱਡ ਕੇ ਆਉਂਦੇ ਨੇ।
सभी बोलते हैं ऐसे।
ਜੇ ਰਾਹ ਪੁੱਛਣ ਵਾਲਾ ਵੀ ਕਹਦੇ ਭਈ ਮੈਂ ਫਲਾਣੇ ਦੇ ਜਾਣਾ, ਵੀ ਭਾਈ ਇਹ ਚੱਲ ਤੈਨੂੰ ਛੱਡ ਕੇ ਆਈਏ। ਸ਼ਹਿਰਾਂ 'ਚ ਦੇਖ ਲੈ ਕੋਈ ਦੱਸਦਾ ਨਹੀਂ ਹੈਗਾ। ਆਹ ਅਮਰੂਦ ਆ ਗਿਆ ਭਾਈ, ਦੇਖ ਲੈ ਕਿੰਨਾ ਸੋਹਣਾ ਅਮਰੂਦ ਆ। ਉੱਪਰ ਚੜ ਜਾ ਭਾਈ, ਚੜ ਜਾ।
न, नहीं मैं नहीं जाऊंगी ऐसे, मैं गिर जाऊंगी, मेरे चोट लग जाएगी।
ਨਹੀਂ ਬੋਲੀਏ ਸਾ ਬੋਲੀਏ ਸਾਡੇ ਜਵਾਕ ਤਾਂ ਪੱਤੇ ਪੱਤੇ ਦੇ ਫਿਰ ਜਾਂਦੇ ਪੀਰ ਪਲਾਂਗਣ ਐਂ ਦੀ ਚੜ ਕੇ ਐਂ ਦੀ ਛਾਲਾਂ ਮਾਰ ਦਿੰਦੇ ਨੇ। ਗੱਲ ਆ ਕੋਈ ਇਹ ਦੇਖ ਲਾ। ਹਾਂ ਚਲੋ ਉਹ ਗਾਹ ਬੱਟ ਬੱਟ ਲੰਘ ਜਾਵਾਂਗੇ, ਦੇਖ ਲਾ ਤੂੰ ਛੋਟਾ ਜਿਹਾ ਹੁੰਦਾ ਆਉਂਦਾ ਰਿਹਾ।
ਆਹ ਦੇਖ ਨਿੰਬੂ ਲੈਮਨ
ਹਾਂ ਚਲ ਆਹ ਟਰਾਂਸਫਾਰਮ ਆ ਭਾਈ, ਦੇਖ ਲਾ। ਆ ਦੇਖ ਨਿੰਬੂ ਨੇ ਇਹ।
ਆ ਇੱਧਰ ਤਾਂ ਗਿੱਲਾ ਲੱਗਦਾ ਮਾਸੜਾ।
ਉਹ ਗਿੱਲੇ ਨੂੰ ਕੀ ਆਪਾਂ ਉਰੇ ਗੜ ਜਾਂਗੇ, ਲੰਘਿਆ ਦਰੜ ਦੜ।
नहीं नहीं मैं नहीं आ रही।
ਓਏ ਆ ਜਾ ਭਾਈ।
ਓਏ ਆ ਜਾ ਆ ਜਾ, ਕੁਛ ਨਹੀਂ ਹੁੰਦਾ, ਆ ਜਾ ਇੱਥੇ ਫਿਰ ਸੱਪ ਆ ਜਾਊਗਾ।
आओ नहीं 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 मैं।
ਆ ਦੇਖ ਗੰਨਾ, ਦੇਖ ਗੰਨਾ ਜਿੱਥੋਂ ਇਹ ਜੋ ਇਹ ਜੋ ਖੰਡ ਬਣਦੀ ਆ, ਜਿਹੜਾ ਗੰਨਾ ਜਿੱਥੇ ਮਿੱਲਾਂ 'ਚ ਖੰਡ ਆਉਂਦੀ ਆ ਬੋਰੀਆਂ 'ਚ ਪੈ ਕੇ।
ਤੇ ਹੌ ਫਿਰਦਾ ਬਾਪੂ ਦਾ ਭਣੋ ਨੂੰ ਬੱਟਾਂ ਤੇ ਲਈ ਨਾ, ਜੇ ਇਹ ਤਿਲਕ ਕੇ ਇਹਦਾ ਖੋੜਾ ਗਿਆ ਟੁੱਟ ਉਰੇ ਉਰੇ ਫਿਰੇਗਾ ਤੇ ਪਲਾਸਟਰ ਲਵਾਉਂਦਾ ਫਿਰ ਤੂੰ। ਲੈ ਮਾਨਾ ਇੱਥੇ ਬਹਿ ਜਾ ਦਸ ਮਿੰਟ, ਆ ਜਾਣ ਦੇ ਇਹਨੂੰ, ਫਿਰ ਲੈ ਕੇ ਚੱਲਦਾ ਘਰੇ। ਸ਼ੋਕਰਾ ਚੱਲ ਪਿੰਡ 'ਚ ਨਹੀਂ ਲੈ ਕੇ ਵੜਿਆ ਨੂੰ, ਖੇਤਾਂ 'ਚ ਆਇਆ। ਜੇ ਪਿੰਡ 'ਚ ਵੜਦਾ ਵਧੀਆ ਮੇਰਾ ਚੰਗਾ ਜੂਸ ਕਢਾਉਂਦਾ ਇਹ। ਓਏ ਆ ਜਾ ਹੁਣ ਗੁਰੂ, ਕਿਹੜਾ ਸੁਣਦਾ ਇੱਥੋਂ ਨੂੰ। ਚੱਲ ਆ ਜੂ ਆਪੇ ਕਿਹੜੇ ਦੇ ਕੇ, ਹੋਰ ਕੀ ਆ ਫਿਰ, ਬਹਿ ਜਾ ਉਰੇ ਤੂੰ। ਐਂ ਤਾਂ ਦੇਖ ਲਾ ਵੀ ਉਹਨੂੰ ਕੁਛ ਪਤਾ ਨਹੀਂ ਆਪਣੇ ਮਾਹੌਲ ਦਾ। ਤੂੰ ਕੱਪੜੇ ਤਾਂ ਚੱਜ ਸੂਰ ਦੇ ਪਵਾ ਲੈਂਦਾ ਨਾ, ਉਹ ਮੁੰਡੇ ਨੂੰ ਅਕਲ ਲੈ ਵੀ ਤੂੰ ਤਾਂ ਪਿੰਡ ਚੋਂ ਗਿਆ, ਤੈਨੂੰ ਤਾਂ ਪਤਾ ਪਿੰਡਾਂ ਦੇ ਮਾਹੌਲ ਦਾ ਕਿਹੋ ਜਿਹਾ। ਚੱਲ ਉਹਨੂੰ ਕੀ ਕਹਿਣਾ, ਉਹ ਤਾਂ ਆਪੇ ਨਾ ਫੁਕਰਾ ਹੋ ਰਿਹਾ ਜਿਆਦੇ ਸਾਲਾ। ਚੱਲ।
ਆ ਜੋ ਭਾਈ ਬਥੇਰਾ ਕੁਛ ਦਿਖਾਵਾਂਗੇ ਤੁਹਾਨੂੰ ਗਾਹਾਂ। ਆਹ ਦੇਖ ਲਓ ਭਾਈ ਸਾਡਾ ਖਾਲ ਆ, ਇਹਦੇ ਵਿਧੀ ਜਣੀ ਕੇ ਪਾਣੀ ਲੰਘਦਾ ਜਦੋਂ ਜੀਰੀਆਂ ਜੂਰੀਆਂ ਲਾਉਂਦੇ ਆ। ਫਿਰ ਅਸੀਂ ਇਹਨੂੰ ਖੁਰਚਦੇ ਹੁੰਦੇ, ਪਤਾ ਕਿਵੇਂ ਖੁਰਚਦੇ? ਇੰਨੀ ਇੰਨੀ ਭੁੱਕੀ ਖਾ ਲਾਂਦੇ, ਫੇਰ ਨਹੀਂ ਅਸੀਂ ਦੇਖਦੇ ਦੁਪਹਿਰਾ ਹੱਥ ਨੂੰ ਹੋ ਜੇ, ਫਿਰ ਤਾਂ ਖੁਰਚ ਕੇ ਛੱਡਦੇ ਅਸੀਂ।
मौसा जी बुक्की क्या होती है?
ਸੋਨੂੰ ਨਹੀਂ ਪਤਾ ਭਾਈ ਕੀ ਹੁੰਦੀ ਆ ਉਹ ਦਵਾਈ ਹੁੰਦੀ ਆ ਉਹ।
मुझे क्यों नहीं पता?
ਉਹ ਥੱਕਦਾ ਨਹੀਂ ਹੈਗਾ ਉਹ ਦਵਾਈ ਲੈ ਕੇ ਭਾਈ। ਹਾਂ ਭਾਈ ਗਿਰ ਨਾ ਜਾਇਓ ਤੁਸੀਂ, ਦੇਖੀ ਪੱਟ ਪਤਲੀ ਆ, ਇਹਨੂੰ ਮੁੰਡੇ ਨੇ ਵੜਤੀ ਮੁੰਡੇ ਨੇ ਥੋੜੀ ਜੀ। ਆਹ ਦੇਖ ਲਓ ਆਹ ਗੰਨੇ ਨੇ, ਜੇ ਗੰਨੇ ਕਹੋਗੇ ਗੰਨੇ ਪੱਟ ਕੇ ਦੇ ਦੇਣਾ ਤੁਹਾਨੂੰ। ਆਹ ਕੱਦੂ ਲਿਆਂਦਾ ਤੁਹਾਡੇ ਵਾਸਤੇ ਸਪੈਸ਼ਲ ਵੀ ਹਾਂ ਮਾਸੜ ਨੇ ਕੱਦੂ ਦਿੱਤਾ। ਸੋਤੋਂ ਦਾ ਇਹ ਦਸ ਦਿਨ ਨਹੀਂ ਮੁੱਕਣਾ, ਅੱਜ ਤਾਂ ਹੱਥ ਨੂੰ ਖਾ ਜਾਂਦੇ ਪਰ ਇਹਨੇ ਨਾ। ਹਾਂ ਦੇਖੋ ਆਹ ਨਿੰਬੂ ਨੇ ਭਾਈ, ਹੈਂ ਨਿੰਬੂਆਂ ਦਾ ਪੇਡਾ ਲਦਿਆ ਖੜਿਆ, ਦੇਖ ਲਾ। ਇਹ ਤਾਂ ਅੱਧਾ ਪਿੰਡ ਤੋੜ ਕੇ ਲਿਆਂਦਾ ਨਿੰਬੂ, ਉਹ ਨਹੀਂ ਫੇਰ ਹੋ ਜਾਂਦੇ ਨੇ।
ਆਹ ਅਮਰੂਦ ਦਾ ਪੇਡਾ ਖੜਿਆ ਦੇਖ ਲਾ, ਸਾਡੇ ਨਹੀਂ ਕੋਈ ਟੋਕਦਾ, ਨਾ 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 ਨਾ, ਜਿੰਨੇ ਮਰਜ਼ੀ ਖਾ ਜੇ ਅਮਰੂਦ ਖਾ ਜੇ।
मौसा जी आप अच्छे हो, बहुत अच्छे हो आप।
ਹਾਂ ਦੇਖ ਲਾ ਭਈ, ਸਾਡੇ ਤਾਂ ਦਿਲ ਨੇ ਜਿਹੜੇ ਦਰਿਆ ਨੇ।
हाँ
ਬਹਿ ਜਾਓ ਭਈ ਰਾਮ ਦਾ, ਹਾਂ ਘਰ ਲਾ ਭਈ ਰਾਮ ਦਾ ਖੁੰਡ ਧਰਿਆ, ਕੁਰਸੀ ਹੈ ਇਹ, ਸਮਝ ਲਓ ਸਾਡੀ ਕੁਰਸੀ ਹੈ ਇਹ ਪੇਂਡੂਆਂ ਦੀ, ਹਨਾ।
बैठ जाऊँ मैं यहाँ पे?
ਅਸੀਂ ਤਾਂ ਹੀ ਖੁੰਡ ਖੰਡ ਧਰ ਦਿੰਦੇ ਆ, ਕਹਿੰਦੇ ਮੰਗੇ ਓਏ, ਹਨਾ।
ਹਾਂ ਜੀ ਹਾਂ।
ਤੈਨੂੰ ਤਾਂ ਪਤਾ, ਤੇਰੇ ਬਾਪ ਨੂੰ ਪਤਾ, ਉਹ ਤਾਂ ਪਿੰਡ 'ਚ ਹੀ ਰਹਿੰਦਾ। ਜੇ ਤੂੰ ਸ਼ਹਿਰ 'ਚ ਰਹਿਣਾ ਫਿਰ ਕੀ ਹੋ ਗਿਆ, ਸਮਝ ਗਿਆ ਗੱਲ?
ਹਾਂ ਜੀ।
ਹਾਂ, ਅੱਧੀਆਂ ਕੁ ਤਾਂ ਗੱਲਾਂ ਦਾ ਤੈਨੂੰ ਵੀ ਪਤਾ। ਚਲ ਹੁਣ ਸ਼ਹਿਰ 'ਚ ਰਹਿਣਾ ਭਾਈ ਬੰਦਾ ਫਿਰ ਉਹ ਜਿਹਾ ਹੋ ਜਾਂਦਾ, ਜਿਹਾ ਜਿਹਾ ਦੇਸ ਆ ਉਹ ਜਿਹਾ ਭੇਸ।
मौसा जी अब मैं ना यहीं पे रहूंगी, ठीक है?
ਕੋਈ ਗੱਲ ਨਹੀਂ ਭਾਈ, ਮੇਰੇ ਕੋਲ ਤਾਂ
कहीं पे नहीं जाऊंगी मैं।
ਓਏ ਤੇ ਤੋਂ ਰਿਹਾ ਨਹੀਂ ਜਾਣਾ ਓਏ।
ਮੇਰੇ ਕੋਲ ਤਾਂ ਹਾਂ। ਹੋ ਤੇਰਾ ਬੇੜਾ ਓਏ ਕੰਜਰਾ,
ਹਾਂ,
मुझे तो जाना है, मैं तो घर ही जाऊंगी।
ਤਾਂ ਤਾਂ
ਓਏ
ਲਾਵਾਂਗੇ ਅਮਰੂਦ ਤੋੜ ਕੇ ਲਿਆ ਦਿਓ ਸਾਡੇ ਵਾਸਤੇ।
ਤਾਂ ਕੁੜੀਏ ਕੁੜੀਏ ਡਰਾਤੀ, ਕੁੜੀਏ
ਓਏ ਇਹਦਾ ਲਈ ਫਿਰਦੀ ਆ, ਚੱਲ ਕੋਈ ਨੀ।
ਓ ਬਾਪੂ, ਬਾਪੂ ਖੜ ਜਾ, ਖੜ ਜਾ, ਖੜ ਜਾ ਯਾਰ, ਖੜ ਜਾ।
ਡਰਾਤੀ, ਖਸਮਾਂ ਤੇ ਦਿਆ ਕੁੜੀਏ ਡਰਾਤੀ ਹੈ। ਮੈਨੂੰ ਐਂ ਦੱਸ ਤੇ ਹੈ
ਓ ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ
आप ऊपर क्या कर रहे थे?
ਤਾਂ
ਬਾਈ, ਮੈਂ ਤਾਂ ਤੇਰੇ ਵਾਸਤੇ ਅਮਰੂਦ ਤੋੜਦਾ ਸੀ। ਮੈਂ ਭਾਈ ਉਹ ਇਧਰੇ ਕੁੜੀ ਉਧਰ ਦੇਖ ਉਹ ਕਰਨ ਗਈ ਆ, ਪੱਟਾ ਦੇਖਣ ਗਈ ਆ, ਮੈਂ ਅਮਰੂਦ ਤੋੜਦਾ।
आप क्या मंकी हो? मंकी की तरह ऊपर चढ़ गए।
ਸਾਲਾ ਬਣਾ ਅਮਰੂਦਾਂ ਦਾ ਇੰਨਾ ਤਾਂ ਹੈ, ਸਾਰੇ ਪਿੰਡ 'ਚ ਹੀ ਡਰੀ ਹੈਗੀ ਜਿੰਨਾ ਹੁਣ ਡਰ ਗਈ ਉਰੇ। ਹਾਂ,
ਉਹ ਮਾਸੜਾ ਰਹਿਣ ਦੇ, ਰਹਿਣ ਦੇ ਮਾਸੜਾ, ਰਹਿਣ ਦੇ, ਮਾਰਦਾ ਕਾਹਨੂੰ ਆ ਯਾਰ।
ਤੂੰ ਕਰਦਾ ਲੱਗਣਾ ਦੇਖਣ ਤੇਰੇ ਕਿੰਨੀ ਮੈਂ। ਓਏ ਕਾਂ ਨੂੰ ਪਈ ਇਹ ਛਿੱਤਰਾਂ ਦਾ ਲੈ ਕਾ ਮੁੰਡਾ ਇਹ। ਮੈਂ ਤੈਨੂੰ ਸਾਂ, ਤੂੰ ਐ ਤਾਂ ਦੇਖ ਲੈ, ਸੱਗੇ ਰੱਤੇ ਰਿਸ਼ਤੇਦਾਰ ਆਏ ਹੋਏ ਨੇ, ਤੂੰ ਇਹਦਾ ਲੱਗ ਰਿਹਾ ਮਜ਼ਾਕ ਕਰਨ।
ਮੈਂ ਭੱਜੂ ਨਾਲੇ ਹੁਣ ਘਰੋਂ
किसके साथ भागोगे आप?
ਆ ਬਾਈ, ਤੈਨੂੰ ਮੈਂ ਬੁਲਾਇਆ ਨਹੀਂ, ਤੂੰ ਚੁੱਪ ਕਰ ਜਾ ਬਾਪੂ, ਮੈਂ ਭੱਜੂਗਾ ਹੁਣ ਘਰੋਂ। ਮੈਂ
ਓਏ ਭਈ ਸਾਡੇ ਤਾਈ ਨੇ ਜੇ ਮਾੜਾ ਜਿਹਾ ਮੁੰਡੇ ਨੂੰ ਕੁੱਟਦੇ ਕਿ ਨਾ, ਜਾਂ ਕੋਈ ਮੈਂ ਸਪਰੇਅ ਪੀਊਂਗਾ, ਜਾਊ ਭੱਜ, ਜਾਂ ਕਹੂਗਾ ਮੈਂ ਟਰੱਕ ਤੇ ਜਾਣਾ।
ਮੈਂ ਪੀਊਂਗਾ,
ਓਏ ਮੇਰੇ ਸਾਲੇ ਦਾ ਖੜਜਾ ਪੀਣ ਬਣਿਆ ਭੱਜੇਗਾ।
ਮੈਂ ਪੀਊਂਗਾ, ਮੈਂ ਪੀਊਂਗਾ। ਚਾਬੀ ਕਿੱਥੇ ਹੈ ਰੀ ਚਾਬੀ?
ਓਏ ਨਹੀਂ, ਓਏ ਉਰੇ ਆ, ਲੈ ਆ ਦੇਖ ਲੈ, ਹਮ ਤਾਂ
ਮੈਂ ਪੀਊਂਗਾ ਸਪਰੇ।
ਓਏ ਆ ਜਾ ਮੱਗਰ, ਆ ਜਾ ਆ ਜਾ।
ਆਹ ਲੱਛਣ ਨੇ।
ਨਾ ਬਾਈ, ਮੈਂ ਤਾਂ ਸਪਰੇ ਪੀਊਂਗਾ।
ਓਏ
ਹਾਂ,
ਉਹ
नहीं आप पहले ये बताओ आप भागोगे किसके साथ?
ਕੀ ਹੋ ਗਿਆ?
ਹਾਂ,
ਓਏ ਤੇ ਟਿੰਡੇ ਲੈਣ ਦੇ, ਤੂੰ ਪਿੱਛੇ ਹਟ, ਬਾਲੀ
ਉਹ
ਓਏ ਇਹਨੂੰ
ਚੌੜੀ ਹੋ।
ਭਈ
ਟਕਿਆ ਲਾ, ਓਏ ਟਕਿਆ ਲਾ ਇਹਨੂੰ ਬਾਈ, ਤੂੰ ਇਹਨੂੰ ਟਿਕਿਆ ਲਾ ਇਹ।
ਤੂੰ ਪਿੱਛੇ ਰਹਿ, ਚੁੱਪ ਕਰਕੇ ਉੱਥੇ ਖੜ ਜਾ।
ਦੇਖ ਲਾ ਉਰੇ।
ਹਾਂ, ਬਣੀਆਂ ਕੀ ਨਾ ਭੱਜੇਗਾ ਨਾਲੇ ਹੋਰ ਤੂੰ।
ਓਏ ਤੂੰ ਕਿਉਂ ਓ ਜਵਾਕਾਂ ਤੋਂ ਮਖੌਲ ਕਰਾਈ ਜਾਨਾ ਓਏ ਕੰਜਰਾ?
आपने तो बोला था मैं भाग जाऊंगा।
ਆ ਦੇਖ ਲੈ, ਇਹ ਦੇਖ ਲੈ ਮੇਰੇ ਸਾਲੇ ਦਾ ਇਹ
ਓਏ ਮੱਗਰ ਆ ਯਾਰ ਤੂੰ,
ਨਾ ਮੈਂ
ਇਹ ਐ ਜਲੂਸ ਕਢਾਉਂਦਾ। ਦੇਖ ਲੈ ਫਿਰ ਐ ਜਦੋਂ ਰਿਸ਼ਤੇਦਾਰ ਆ ਜਾਂਦਾ ਕਿ ਨਾ, ਫਿਰ ਐ ਭਾਈਦਾ।
ਮਾਸੜਾ ਸਾਂਭਲਾ।
ਹਾਂ ਜਲੂਸ ਮੈਂ ਹਾਂ
भैया मैं किसी को नहीं बताऊंगी, आप मेरे को बताओ कहाँ भाग।
ਭੈਣੇ ਤੂੰ ਚੁੱਪ ਕਰ ਜਾ, ਦੇਖੀ ਜਾਊ।
ਓਏ ਯਾਰ ਤੈਂ ਟਿੰਡੇ ਲੈਣੇ ਨੇ ਤੇ ਤੂੰ ਖੜਿਆ ਨਹੀਂ ਜਾਂਦਾ, ਮੈਂ ਤੇਰੇ ਮੂੰਹ ਤੇ ਮਾਰੂੰ।
ਓਏ ਇਹਨੂੰ ਟਕਿਆ ਲਾ, ਓਏ ਇਹਨੂੰ ਲੈ ਜਾ ਬਈ ਆਪਦੀ ਨੂੰ ਤੂੰ। ਮੈਂ ਤਾਂ ਸਿੱਧੀ ਗੱਲ ਕਹਿਣਾ ਤੈਨੂੰ, ਇਹ ਇਹ ਆ ਜਿਹੜਾ ਕੋਈ ਜਲੂਸ ਕੱਢੀ ਫਿਰਦੀ ਆ ਨਾ, ਸਾਡੇ ਨਾ ਪੂਰਾ ਬੋਦਾ ਐਨ ਉੱਚਾ ਕਰਤਾ ਨੇ ਪਿੰਡ 'ਚ।
हाँ
ਪਿੰਡ ਜਾਏ ਹੱਥ ਪਿੰਡ 'ਚ।
ਪਿੰਡ ਦਾ ਹੀ ਸਾਰੇ ਦਿਖਿਆ ਲਿਆਇਆ, ਉੱਥੇ ਦਾ ਡਰੀ ਨਹੀਂ ਇੰਨਾ, ਪਿੰਡ 'ਚ ਡਰੀ ਆ ਨਾ ਉਰੇ ਡਰੀ ਆ। ਉਹ ਤਾਂ ਮਾੜਾ ਜਿਹਾ ਸੱਪ ਆ ਗਏ ਤੇ ਉੱਥੋਂ ਡਰ ਗਈ।
ਓਏ ਤਾਂ ਥਾਈ ਥੂਈ ਗਣੀ ਸਾਰੇ ਹੀ ਆਏ ਬਈ।
ਹੋਰ ਹੁਣ
ਤੂੰ ਐ ਕਹਿ ਪਿੰਡ ਨਹੀਂ ਦਿਖਾ ਕੇ ਲਿਆ, ਪਿੰਡ ਨੂੰ ਇਹ ਦਿਖਾ ਕੇ ਲਿਆ ਕਦੇ।
ये ये मुझे ऐसे क्यों बोल रहे हैं?
ਹਾਂ,
ਓਏ ਤੂੰ ਚੁੱਪ ਕਰ।
ऐसे क्यों ना बोला, ऐसे वैसे क्यों ना बोला, जो जुलूस निकाल रखा है जा देखो, जे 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 पार्टी जीटी बाहर के जे आ आ देखा खड़े ਲੱਗ ਰਹੇ
ये क्या फाटी जीटी मतलब?
ਓਏ ਚੱਲ ਤੂੰ ਕਿਉਂ ਐਵੇਂ ਭੌਂਕੀ ਜਾਣਾ?
That's trend, okay.
ਉਹ ਦੇਖ ਭਾਈ, ਉਹ ਜਵਾਖੋ ਦੇਖ, ਤੁਸੀਂ ਦੇਖ ਲਿਆ ਮਾਹੌਲ ਸਾਡੇ,
ਹਾਲੇ ਬੜੇ ਟ੍ਰੈਂਡਾਂ ਦੇ। ਓਏ ਤੈਨੂੰ ਤਾਂ ਪਤਾ ਸਾਰਾ ਕੁਝ ਓਏ।
ਓ ਮੈਂ ਕੀ ਕਰਾਂ ਬਈ, ਐਂ ਚੱਲਦਾ ਸਾਡੇ ਤਾਂ।
ਦੇਖ ਸਾਡੇ ਪਿੰਡ ਦਾ ਮਾਹੌਲ ਦੇਖ ਲਿਆ ਭਾਈ ਤੈਂ।
ਆਈ ਚੱਲਦਾ ਨਾਲੇ ਹੋਰ।
ਜਵਾਖੋ ਰੱਜ ਗਏ ਤੁਸੀਂ ਮਾਹੌਲ ਦੇਖ ਕੇ?
हाँ जी मौसा जी अब चले हम।
ਹਾਂ ਦੇਖ ਲੈ, ਚਲੋ ਭਈ ਆਪਾਂ ਘਰ ਨੂੰ ਚੱਲਦੇ ਹਾਂ। ਦੇਖ ਲੈ ਉਰੇ ਤਾਂ ਮੈਂ ਕਹਿੰਦਾ ਜਿੱਥੇ ਮਰਜੀ ਆ ਦੇਖ, ਚਾਹੇ ਸਾਡੇ ਤਾਂ ਉਹ ਚਰੀ ਦੇਖਣ ਜਾਂਦਾ ਪਹਿਲਾਂ, ਬੱਤਾ ਕੇ ਕਲਰ ਮਾਈ ਤੀ ਵੱਢ ਕੇ ਲਿਜਾਊਗਾ।
ये उधर क्यों जा रहे हैं? रास्ता तो उधर है।
ਓਏ ਆ ਜਾ ਆ ਜਾ, ਆਂਦਾ ਗਿੱਲੀ ਹੋਊਗੀ ਇਹ।
भैया आप कहाँ जा रहे हो?
ਓਏ ਆਜੂ ਤਾਂ ਇਹ ਕੱਕੜੀਆਂ ਲੈਣੀਆਂ ਨੇ ਯਾਰ,
ਅੱਜ ਭਈ ਆ ਜਾ, ਆ ਜੂਗਾ ਆ ਜੂਗਾ।
ये ककड़ी क्या होती है
ਤੂੰ ਚੱਲ, ਤੈਨੂੰ ਨਹੀਂ ਪਤਾ।
ਓਏ ਸਾਡੇ ਕੱਕੜੀ ਤਾਂ ਭਈ ਤੈਂ ਡੋਕੇ ਲੈਣੇ ਨੇ।
बताओ फिर मुझे। ये डोके क्या होते हैं?
ਓਏ ਭਈ ਤੈਂ ਪੁੱਛ ਕੇ ਕਿਹੜਾ ਅੰਬ ਲੈਣੇ ਨੇ, ਆ ਦੱਸ।
नहीं आम नहीं लेने मेरे को, मेरे पास अभी गावा है ना इसलिए आम हम घर जाके लेंगे।
ਓਏ ਤੂੰ ਚੁੱਪ ਕਰ ਜਾ ਓਏ।
ਓਏ ਭਾਈ ਤੂੰ ਹੋਰ ਨਾ ਚੌਧਰ ਲੈ ਲਈ ਸਾਤੋਂ ਹੁਣ ਕਿਤੇ ਬਸ ਕਰ।
ਹਾਂ
ਹਾਂ, ਸਾਡੇ ਪਿੰਡਾਂ ਦੀ ਬੋਲੀ ਦਾ ਤੈਨੂੰ ਨਹੀਂ
ਹਾਂ
चौधर क्या होता?
ਪਤਾ।
ਓ ਯਾਰ ਤੈਨੂੰ ਨਹੀਂ ਪਤਾ ਸਾਰਾ ਕੁਛ, ਤੂੰ ਜ਼ਿਆਦਾ ਨਾ ਪੁੱਛਿਆ ਕਰ, ਮੇਰਾ ਦਿਮਾਗ ਖਾ ਗਈ।
तुम ना मुझे ऐसे मत बोला करो।
ਓ ਮੈਂ ਤਾਂ ਥਾਪੜਾ ਖਾ ਲੇਂਗੀ ਤੂੰ ਰੇ।
ਓਏ ਨਹੀਂ ਭਈ, ਆਈ ਨਹੀਂ ਕਹਿੰਦੇ ਹੁੰਦੇ। ਅੱਜ ਬਗਿਆ ਚੱਲ ਭਾਈ, ਦੇਖ ਤੁਹਾਨੂੰ ਤੁਹਾਨੂੰ ਦਿਖਾਤਾ ਪਿੰਡ ਦਾ ਮਾਹੌਲ ਮੈਂ ਹਨਾ, ਮੌਜਾਂ ਮਾਰੋ ਹੁਣ ਦੇਖ।
ਹੋਰ ਮਾਸੜਾ ਯਾਰ, ਇਹ ਤਾਂ ਬਸ ਸ਼ਹਿਰੀ ਦਾ ਪਿੰਡ ਚ ਲਿਆਉਣ ਦੇ ਲਾਇਕ ਹੈ ਨਹੀਂ।
ਬਾਪੂ ਜੀ, ਆ ਮੰਗੇ ਬਾਈ ਹੁਣ ਨੂੰ ਚਾਰ ਪੰਜ ਦਿਨ ਹੋ ਗਏ ਆਇਆਂ ਨੂੰ, ਮਾੜਾ ਜਿਹਾ ਤੁਸੀਂ ਕਹਿ ਦੋ ਵੀ ਭਾਈ ਹੁਣ ਆਪਦਾ ਬਾਗ ਜਾਣਗੇ ਇੱਥੋਂ।
ਹਾਂ ਭਾਈ। ਉਹ ਭਾਈ ਕੋਈ ਨਾ ਕਹਿ ਦਾਂਗੇ, ਵਗ ਜੂਗਾ, ਲਾ ਦੇਣ ਦੇ ਦੋ ਚਾਰ ਦਿਨ, ਕਿਹੜਾ ਰੋਜ਼ ਰੋਜ਼ ਆ ਜਾਂਦਾ ਦੱਸ।
ਲੈ ਮੈਂ ਤਾਂ ਚਾਰ ਦਿਨ ਮਸਾਂ ਟਪਾਏ ਨੇ। ਉਹ ਤੁਹਾਨੂੰ ਨਹੀਂ ਪਤਾ ਬੁੜੀਆਂ ਦੀਆਂ ਗੱਲਾਂ ਦਾ, ਆ ਮੇਰਾ ਤਾਂ ਬਾਹਰ ਨਿਕਲਣਾ ਔਖਾ ਕਰ ਰੱਖਿਆ।
ਨਹੀਂ ਬੌਲੀਏ, ਮੈਨੂੰ ਐਂ ਦੱਸ ਭਲਾ, ਘਰੇ ਆਏ ਬੰਦੇ ਨੂੰ ਆਪਾਂ ਕਿਵੇਂ ਕਹਿ ਦਈਏ ਵੀ ਤੂੰ ਵਗ ਜਾ, ਐ ਕਿਹਾ ਜਾਂਦਾ ਕਿਤੇ?
ਫਿਰ ਭਾਈ ਰਹਿਣਾ, ਫਿਰ ਲੱਖਣ ਨਾਲ ਰਹਿ ਲੈਣ ਉਹ ਹੈ, ਨਾ ਉਹਨੂੰ ਕੱਪੜੇ ਪਾਉਣ ਦੀ ਸੂਹ ਆ, ਨਾ ਉਹਨੂੰ ਤੁਰਨ ਫਿਰਨ ਦੀ ਸੂਹ ਆ। ਹੁਣ ਮੈਨੂੰ ਤਾਂ ਤਾਈ ਵਰਗੀਆਂ ਕਹਿੰਦੀਆਂ ਭਾਈ ਆਖੇ ਤੇਰਾ ਬਾਪੂ ਫਿਰਦਾ ਸੀ ਨਾਲ ਖੇਤ, ਪਤਾ ਨਹੀਂ ਆਖੇ ਕਿਹੜੀ ਉਹ ਨਾਲ ਫਿਰਦੀ ਸੀ ਚੂਚੜੀ ਜੀ, ਆਖੇ ਉਹ ਗਈ ਆ, ਆਖੇ ਭਾਈ ਉਹਦੇ ਪਾਟੀ ਪੈਂਟ, ਉਹਦਾ ਜਲੂਸ ਕੱਢਿਆ, ਹਾਏ ਤੁਹਾਡੇ ਰਿਸ਼ਤੇਦਾਰ ਇਹੋ ਜਿਹੇ ਆ।
ਹੂੰ ਅੱਛਾ।
ਪੁੱਛੋ ਨਾ ਬਈਆ ਰਾਣੀ ਤੋਂ ਬਿਨਾਂ ਨਹੀਂ ਬੋਲੀਆਂ, ਆਖੇ ਉੱਤੋਂ ਹਿੰਦੀ ਬੋਲਦੀ ਸੀ ਉੱਚੀ ਉੱਚੀ।
ਨੀ ਬੋਲੀਏ, ਪਤਾ ਕੀ ਆ, ਆਪ ਅਗਲਾ ਐ ਕਰਦਾ ਆਪਦੀਆਂ ਕੱਛ 'ਚ ਦੂਏ ਦੀਆਂ ਹੱਥ 'ਚ। ਇਹਨੂੰ ਪੁੱਛੇ ਤੇਰੇ ਜਵਾਕ ਕਹਦੇ ਆ ਜਿਹੜੀ ਕੁੜੀ ਵਿਆਹੀ ਆ ਤੈਂ, ਉਹ ਕੀ ਕੁਛ ਕਰਦੀ ਸੀ ਕਹਦੇ, ਮੈਂ ਦੇਖੀ ਹੋਈ ਪੜਨ ਜਾਂਦੀ ਹੁੰਦੀ ਆ, ਗੋਡਿਆਂ ਤੱਕ ਦੀ ਹੁੰਦੀ ਸੀ, ਤੰਬੀ ਜੀ ਪਾਈ ਹੋਈ।
ਫਿਰ ਫਿਰ ਜੇ ਤੁਸੀਂ ਖੇਤ ਹੀ ਲੈ ਕੇ ਜਾਣਾ ਸੀ ਆ ਪਈ ਪਈ ਇੱਕ ਇੱਕ ਰਸਤੇ ਵੱਲ ਦੀ ਜਾ ਵੜਦੇ ਭਾਈ, ਪਿੰਡ ਵਿੱਚ ਦੀ ਜਾਣ ਦੀ ਕੀ ਲੋੜ ਸੀ? ਤੁਸੀਂ ਤਾਂ ਆਏ ਉਹਨੂੰ ਘੁਮਾ ਕੇ ਲੈ ਕੇ ਗਏ ਹੋ ਜਿਵੇਂ ਵੀ ਮੋਦੀ ਟੂਰ ਕਰਨ ਆਇਆ ਇੱਥੇ।
ਉਹ ਪੁੱਤੋ ਤਾਂ ਉਹਨੇ ਮੈਨੂੰ ਕਹਿਤਾ, ਕਹਿੰਦੀ ਮਾਸੜ ਜੀ, ਕਹਿੰਦੀ ਮੈਨੂੰ ਥੋੜਾ ਪਿੰਡ ਦਿਖਿਆ ਕੇ ਲਿਆ, ਚੱਲ ਮਾਂ ਐਂ ਦੀ ਵੀ ਜਾਵਾਂਗੇ, ਚੱਲ ਐਂ ਦੀ ਟੋਬੇ ਕਿੰਦੀ ਲੈ ਲੈ।
ਕੁੱਲ ਮਿਲਾ ਕੇ ਥੂ ਥੂ ਹੋ ਗਈ ਸਾਰੇ ਪਿੰਡ 'ਚ।
ਓਏ ਕੋੜ ਨੇ ਬਸ ਭਾਈ, ਹੁਣ ਕੀ ਕਰੀਏ ਭਾਈ, ਮੈਂ ਤਾਂ ਹੁਣ ਕਹਿ ਨਹੀਂ ਸਕਦਾ ਭਾਈ, ਤੁਸੀਂ ਕਹਿ ਦਿਓ ਜੇ ਕਹਿਣਾ ਵੀ ਵਗ ਜਾਓ ਭਾਈ।
ਕਹਿ ਕਿਉਂ ਨਹੀਂ ਸਕਦੇ ਤੁਸੀਂ? ਮੱਘਰ ਤੇ ਤਾਂ ਤੁਸੀਂ ਡਾਂਗ ਲੈ ਕੇ ਆ ਪਿੱਛੇ ਪੈ ਜਾਂਦੇ ਹੋ ਹੈਂ, ਫਿਰ ਇਹਨਾਂ ਨੂੰ ਵੀ ਕਹਿ ਦੋ, ਗੱਲੀ ਬਾਤੀ ਸੁਣਾ ਦੋ।
ਚੱਲ ਭਾਈ ਵਗ ਜਾਣਗੇ, ਹੋਰ ਕੀ ਇਲਾਜ ਆ ਹੁਣ, ਮੈਂ ਕਹਿ ਦੂੰਗਾ ਗੱਲੀ ਬਾਤੀ ਭਾਈ ਕਾਏ ਦਿਨ ਹੋ ਗਏ ਤੈਨੂੰ ਆਏ ਨੂੰ ਭਾਈ, ਜੇ ਭਾਈ ਐਂ ਕਰਾਂਗੇ, ਉਹਨੂੰ ਐਂ ਕਹੂੰਗਾ ਵੀ ਜੇ ਭਾਈ ਤੂੰ ਉਰੇ ਪੰਜ ਦਸ ਦਿਨ ਲਾਵੇਂਗਾ, ਅਸੀਂ ਵੀਹ ਦਿਨ ਲਾਵਾਂਗੇ ਤੇਰੇ, ਐਂ ਕਹਾਂਗੇ ਮਾੜਾ ਜਿਹਾ ਉਹਨੂੰ, ਫੇਰ ਉਹਨੂੰ ਸਮਝੂਗਾ।
ਊਂ ਤਾਂ ਕਹਿ ਦਿੰਦੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਊਂ ਤਾਂ ਕਹਿ ਦਿੰਦੇ ਆ ਭਾਈ ਸ਼ਹਿਰਾਂ ਵਾਲਿਆਂ ਨੂੰ ਛੁੱਟੀਆਂ ਨਹੀਂ ਮਿਲਦੀਆਂ, ਉਹਨਾਂ ਨੇ ਤਾਂ ਉਹੀ ਕਮਾਉਣੀ ਉਹੀ ਖਾਣੀ। ਫਿਰ ਇਹ ਕਿਹੜੇ ਆਫਿਸਾਂ 'ਚ ਲੱਗੇ ਨੇ ਜਿਨ੍ਹਾਂ ਨੂੰ ਇੰਨੀਆਂ ਇੰਨੀਆਂ ਛੁੱਟੀਆਂ ਮਿਲੀਆਂ ਨੇ?
ਉਹ ਕੁੜੀਏ ਓਏ ਕਿਹੜੇ ਬੈਂਕੜੇ 'ਚ ਲੱਗਿਆ ਹੈ, ਮੈਨੂੰ ਤਾਂ ਲੱਗਦਾ ਕੋਈ ਬੈਂਕੜੇ 'ਚ ਨਹੀਂ ਹੋਣਾ। ਉਹ ਕਹਿੰਦੀ ਮੈਂ ਪਤਾ ਨਹੀਂ ਕਾਹ 'ਚ ਲੱਗੀ ਹੋਈ ਆ, ਇੰਨੇ ਚਿਰ ਤਾਂ ਅਗਲਾ ਊਈਂ ਨਹੀਂ ਬਹਿੰਦਾ ਹੈਗਾ ਜਿਹੜਾ ਕੋਈ ਮੁਲਾਜ਼ਮ ਲੱਗਿਆ ਹੋਇਆ ਬੰਦਾ।
ਹਨਾ।
ਮੈਨੂੰ ਤਾਂ ਐਂ ਲੱਗਦਾ ਇਹਨਾਂ ਦਾ ਖਾਣ ਪੀਣ ਮੁੱਕ ਗਿਆ ਹੋਣਾ ਸ਼ਹਿਰ ਹੈ, ਕੰਮ ਧੰਦਾ ਕੋਈ ਕਰਦੇ ਨਹੀਂ, ਜਿਹੜੇ ਚਾਰ ਛਿੱਲੜ ਸੀਗੇ ਉਹ ਡਾ ਬੈਠੇ ਇਹ, ਉਹ ਤਾਂ ਇੱਥੇ ਆ ਕੇ ਖਾਣ ਨੂੰ ਬੈਠ ਗਏ ਇਹ।
ਹਾਂ ਹੂੰ, ਚੱਲ ਕੋਈ ਨਾ ਪਤਾ, ਮੈਂ ਇਹਨੂੰ ਕਹੂੰਗਾ ਹਿਸਾਬ ਨਾਲ ਵੀ ਭਾਈ ਤੈਨੂੰ ਕਾਇ ਦਿਨ ਹੋ ਗਏ ਦਿਖਾਏ ਨੂੰ, ਵੀ ਘਰੇ ਪਈ ਤੇਰੇ ਮਾਂ ਪਿਓ ਸੋਚ ਕਰ ਦੇਣਗੇ। ਮਾਂ ਪਿਓ ਇਹਦੇ ਕਿੱਥੇ ਆਉਣਗੇ? ਮਾਂ ਪਿਓ ਤਾਂ ਪਿੰਡ ਬੈਠੇ ਨੇ ਇਹਦੇ। ਅੱਛਾ ਮੈਂ ਵੀ ਕੀ ਕਹੀ ਜਾਣਾ।
ਦੇਖੋ ਮੈਂ ਤੁਹਾਨੂੰ ਤਾਂ ਕਿਹਾ, ਇਸ ਵਾਰ ਕੀ ਗੱਲ ਤਾਂ ਕਹੀ ਹੈ, ਤੁਸੀਂ ਹੈਗੇ ਸਾਡੇ ਤੋਂ ਵੱਡੇ, ਨਾਲੇ ਸਿਆਣੀ ਉਮਰ ਦੇ, ਸਿਆਣਾ ਬਿਆਣਾ ਬੰਦਾ ਕਹਿ ਦੇਵੇ ਨਾਲੇ ਤਾਂ ਅਗਲੇ ਨੂੰ ਗੁੱਸਾ ਨਹੀਂ ਲੱਗਦਾ, ਨਾਲੇ ਆਪੇ ਬਦਾ ਜਾਣਗੇ ਆਪਦੇ ਘਰੇ।
ਹਾਂ ਚੱਲ ਭਾਈ ਕੋਈ ਨਾ, ਮੈਂ ਹਿਸਾਬ ਨਾਲ ਕਹਿ ਦੂੰ। ਨਾਲੇ ਜਿਵੇਂ ਕਹਿੰਦੇ ਨੇ ਸੱਪ ਮਰ ਜੇ ਨਾਲੇ ਸੋਟੀ ਰਹਿ ਜੇ, ਨਾਲ ਤੈਨੂੰ ਪਤਾ ਨਾ ਲੱਗੇ ਵੀ ਮਾਸੜ ਨੇ ਕਿਹੜੇ ਗੱਲ ਨਾਲ ਕਿਹਾ ਸਾਨੂੰ, ਹਨਾ। ਮੈਂ ਆਪੇ ਹਿਸਾਬ ਨਾਲ ਕਹਿ ਦੂੰ ਭਾਈ ਐਂ ਕਰਕੇ ਐਂ ਗੱਲ ਆ, ਠੀਕ ਆ।
ਹੋਰ ਕਹਿਣ ਨੂੰ ਤਾਂ ਮੈਂ ਵੀ ਕਹਿ ਦਾਂ, ਹੁਣ ਫੇਰ ਕਹਿਣਗੇ ਫਿਰ ਤੁਹਾਡਾ ਹੀ ਨਾਮ ਬੱਦੂ ਹੋਊਗਾ ਵੀ ਮਾਸੜ ਦੀ ਨੂੰਹ ਹੈ ਜੀ ਐਂ ਬੋਲੀ ਆ।
ਚੱਲ ਭਈ ਉਹ ਤੁਸੀਂ ਤਾਂ ਉਹਦਾ ਕਹਣਾ ਪਤਾ ਕੀ ਆ, ਤੁਸੀਂ ਤਾਂ ਸ਼ਰੀਕੀ ਵੱਜੋਗੇ। ਮੇਰਾ ਉਹਨਾਂ ਨੇ ਹਰਖ ਘੱਟ ਕਰਨਾ, ਮੇਰਾ ਤੇਰਾ ਹਰਖ ਕਰ ਲੈਣਗੇ ਜੇ ਤੈਂ ਤੋੜ ਕੇ ਕਹਤਾ ਵੀ ਵਗ ਜਾਓ ਭਈ ਉਰੋਂ, ਸਮਝ ਗਏ?
ਹੋਰ ਹੋਰ ਤੁਸੀਂ ਆਪ ਹੀ ਸਮਝਾ ਦਿਓ।
ਹਾਂ ਚੱਲ ਭਈ ਸੋਚ ਨਾ ਕਰ, ਕੋਈ ਨਾ ਮੈਂ ਕਹਿ ਦੂੰਗਾ ਵਗ ਜਾਣ ਦੇ। ਲੈ ਕੋੜ ਨੂੰ ਇਹਦਾ ਦੋ ਰੋਟੀਆਂ ਦੀ ਹੋ ਰਹੀ ਆ ਵੀ ਰੋਟੀਆਂ ਖਾਂਦੇ ਨੇ, ਦੱਸ ਫੇਰ ਕੀ ਹੋਊਗਾ ਜੇ ਚਾਰ ਦਿਨ ਲਾ ਦੇਣਗੇ ਹੋਰ।
ਹੈ ਮੰਗੇ ਓਏ, ਤੈਨੂੰ ਇੱਕ ਗੱਲ ਪੁੱਛਾਂ?
ਹਾਂ ਬਈ। ਪੁੱਛ ਬਾਈ, ਚਾਹੇ ਦੋ ਪੁੱਛ।
ਤੈਨੂੰ ਆਹ ਸਾਂਚਾ ਮਿਲਿਆ ਕਿੱਥੋਂ ਆ?
ਓਏ ਸਾਂਚਾ ਦਾ ਮੈਨੂੰ ਐਂ ਮਿਲ ਗਿਆ ਤੀ ਯਾਰ, ਤੁਰਦਾ ਫਿਰਦਾ ਇਹ।
ਅੱਛਾ।
ਮੈਂ ਤੈਨੂੰ ਗੱਲ ਦੱਸਦਾ, ਪਿਛੋਕੜ ਤਾਂ ਇਹਦਾ ਪਿੱਛੋਂ ਉਧਰੋਂ ਆ, ਯੂਪੀ ਕਣੀਓ।
ਹਾਂ। ਅੱਛਾ ਅੱਛਾ, ਠੀਕ ਆ, ਤਾਂ ਹੀ ਆ ਧਾਰੇ ਮਾਰੇ ਜੇ ਕਰਦੀ ਆ ਇਹ।
ਹਾਂ ਹਾਂ, ਹਿੰਦੀ ਜੀ ਬੋਲਦੇ ਉਹ ਬਈਆ ਰਾਣੀ ਨਹੀਂ ਹੈਗੀ।
ਉਹ ਤਾਂ ਮੈਨੂੰ ਪਤਾ ਲੱਗ ਗਿਆ। ਹਾਂ ਹਾਂ,
ਹਾਂ, ਹੁਣ ਬਸ ਨਸਲੇ ਉਧਰ ਦੀ ਆ।
ਚੱਲ ਕੋਈ ਨਹੀਂ, ਉਹ ਤਾਂ ਠੀਕ ਆ।
ਉਹ ਤਾਂ ਯਾਰ ਐ ਤੀ ਚੱਕਰ ਇੱਕ ਇਹ ਪੈ ਗਿਆ, ਨਾਲੇ ਤਾਂ ਨੌਕਰੀ ਦਾ ਨਾਲੇ ਛੋਕਰੀ ਦਾ।
ਹਾਂ ਹਾਂ, ਅੱਛਾ।
ਇਹਦਾ ਬਾਪ ਤੀ ਬੈਂਕ 'ਚ ਵੱਡਾ ਅਫਸਰ ਹੈ।
ਹਾਂ।
ਮੈਨੂੰ ਲੱਗਿਆ ਪਤਾ ਮਾੜੇ ਭਿਣਕ ਹੋਈ, ਬਸ ਫਿਰ ਮੈਂ ਇੱਧਰ ਕਰ ਲਈ ਸੈਟਿੰਗ ਜੀ।
ਹੂੰ,
ਉਹ ਮਰ ਗਿਆ, ਮੈਨੂੰ ਬੈਂਕ 'ਚ ਲਵਾ ਗਿਆ।
ਅੱਛਾ, ਚੱਲ ਵਧੀਆ ਗੱਲ ਆ ਫਿਰ ਤਾਂ।
ਹਾਂ, ਐ ਲੋਟ ਹੋਇਆ ਇਹ ਤਾਂ ਕੰਮ।
ਹੂੰ, ਤੇ ਇੱਕ ਬਾਈ ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਇਹਨੂੰ ਬਾਈ ਕੱਪੜੇ ਪੂਰੇ ਪਵਾ ਲਿਆ ਕਰ, ਇਹਦਾ ਭੈਣ ਦੀ ਲੱਕੜੋਂ ਹੀ ਗੋਡੇ ਦਿਖਾਉਂਦੀ ਫਿਰੀ ਜਾਂਦੀ ਆਪਦੇ।
ਦੱਸ। ਉਹ ਫੇਰ ਕੀ ਹੁੰਦਾ, ਇਹ ਇਹਦਾ ਉੱਥੇ ਆਮ ਪਾਉਂਦੇ ਨੇ, ਇਹ ਤਾਂ ਬਹੁਤ ਪੂਰੇ ਪਾ ਰੱਖੇ ਨੇ, ਇਦੋਂ ਅੱਧੇ ਹੀ ਚੱਲਦੇ ਨੇ।
ਬਾਈ ਉੱਥੇ ਚੱਲਦਾ, ਉਹ ਪਿੰਡ 'ਚ ਨਹੀਂ ਚੱਲਦਾ ਇਹ ਕੁਛ।
ਲੈ
ਔਰ ਤਾਂ ਭੈਣ ਦੇ ਲੋਕ ਬਹੁਤ ਉੱਥੋਂ ਨਹੀਂ ਦੇਖੀ ਜਾਂਦੇ ਨੇ ਬਿਲਣਾ ਵੀ ਆ ਕੇ।
ਕਿਉਂ?
ਤਿੰਨ ਚਾਰਾਂ ਦਾ ਤਾਂ ਪਾ ਲਿਆ ਜਮੀ ਮੈਂ ਯਾਰ। ਹੋਰ ਇੱਕ ਤਾਂ ਹੋ ਗਿਆ ਚੈਨੀ, ਇੱਕ ਹੋ ਗਿਆ ਜੀਤ, ਇੱਕ ਹੋ ਗਿਆ ਕਾਲਾ।
ਅੱਛਾ ਜੀ। ਹਾਂ। ਅੱਛਾ,
ਇਹਦਾ ਤਿੰਨੇ ਮਾਂ ਦੇ ਪੁੱਤ ਹਿਲਦੀ ਨਹੀਂ ਤਾਂ।
ਇਹ ਵੀ ਔਖਾ ਯਾਰ ਤੁਹਾਡੇ ਪਿੰਡਾਂ 'ਚ ਹਨਾ।
ਹੋਰ ਹੁਣ ਹੋਰ ਹੁਣ ਤੈਨੂੰ ਕਹਿ ਰਿਹਾ ਬਾਈ, ਮਾੜਾ ਜਿਹਾ ਇਹਨੂੰ ਇਹਨੂੰ ਸਮਝਾ ਦੇ ਵੀ ਕਦੇ ਬਈ ਆਹ ਸੂਟ ਸਾਟ ਪਾਇਆ ਕਰ ਜੇ ਉਰੇ ਰਹਿਣਾ।
ਉਹ ਪਾਉਂਦੀ ਨਹੀਂ, ਇਹਨੇ ਕਦੇ ਪਾਏ ਨਹੀਂ ਹੈਗੇ।
ਹੋਰ ਹੁਣ ਉਹ ਤਾਂ ਮੇਰੇ ਸਾਲੇ ਹਿਲਦੀ ਨਹੀਂ ਕਿ ਲੱਸੀ ਲੈਣ ਦੇ ਬਹਾਨੇ ਜਾਣਗੇ, ਕਦੇ ਕਹਿਣਗੇ ਦੁੱਧ ਦੇ ਥੋੜਾ ਜਿਹਾ ਸਾਨੂੰ।
ਅੱਛਾ ਜੀ।
ਹੋਰ ਹੁਣ ਸਾਡੇ ਪਿੰਡ ਦਾ ਇਹੋ ਜਿਹਾ ਕੰਮ ਹੁੰਦਾ, ਤੈਨੂੰ ਗੱਲ ਦੱਸਦਾ, ਚੱਲ ਗੱਲ ਛਿੜ ਪਈ।
ਹੂੰ।
ਖੇਰਾਂ ਭਾਈ ਮੇਲੇ 'ਚ ਮੇਰਾ ਮਿੱਤਰ ਸੀ ਇੱਕ, ਉਹਦੀ ਸਾਲੀ ਆਈ ਦੀ ਬਾਹਰੋਂ।
ਹਾਂ। ਅੱਛਾ। ਅੱਛਾ।
ਹਾਂ, ਬਾਹਰਲੇ ਦੇਸ ਗਈ ਹੋਈ ਤੀ।
ਹੂੰ।
ਉਹ ਤੈਨੂੰ ਪਤਾ ਫਿਰ ਬਾਹਰਲੇ ਵੀ ਇਹੋ ਜਿਹਾ ਕੁਸੇ ਪਾਉਂਦੇ ਹੁੰਦੇ ਨੇ।
ਉਹ ਤਾਂ ਜੰਮੀ ਛੋਟੇ ਹੀ ਪਾਉਂਦੇ ਨੇ।
ਹਾਂ, ਉਹ ਛੋਟੀ ਪਾਉਂਦੇ।
ਹਾਂ।
ਮੇਲੇ 'ਚ ਆਈ ਹੋਈ ਬਈ, ਮੇਲੇ 'ਚ ਪੰਜ ਸੱਤ ਆਮਲੀ ਇਕੱਠੇ ਹੋ ਰਹੇ।
ਹੂੰ।
ਮੇਰੇ ਸਾਲੇ ਚਾਹ ਉਹਦੇ ਕਹਿੰਦੇ ਚਾਹ ਲਿਆ ਕਰਨ, ਪੈਗ ਮਾਰਿਆ ਕਰਨ।
ਕਿਉਂ ਹੋ ਗਏ ਪਕੌੜੇ ਤੇ ਵੀ?
ਪਕੌੜੇ ਤਾਂ ਨਹੀਂ ਤੇ ਸੁਣ ਤਾਂ ਝਾਕਿਆ ਕਰਨ, ਪੈਗ ਮਾਰਿਆ ਕਰਨ।
ਹਾਂ। ਅੱਛਾ।
ਉਹ ਕਰਿਆ ਕਰੇ ਮੈਂ ਬੁਲਾਉਂ।
ਲੈ।
ਇੱਕ ਦੂਜੇ ਨੂੰ ਖਿੱਚੀ ਜਾ ਕਰਨਾ, ਉਹ ਜਾਏ ਬੁਲਾਉਣਾ, ਉਹ ਜਲਾ- ਜਾਵੇ ਬੁਲਾਉਣ, ਇੱਕ ਦੂਜੇ ਨੂੰ ਖਿੱਚੀ ਜਾਣਾ, ਸਾਲੇ ਟਾਈਟ ਹੋ ਗਏ ਤਾਂ ਭਈ।
ਹਾਂ, ਅੱਛਾ ਜੀ।
ਆਪ ਤੇ ਲੜੋ ਲੜਾਈਆਂ, ਸਿਰ ਪੜਵਾਉਣ। ਹਰ ਕੇ ਉਹਨੂੰ ਕਿਹਾ ਇਹਨੂੰ ਭੇਜ ਦੇ ਭਣੂ ਨੂੰ, ਹਨਾ ਕੀ ਬੋਲਿਆ, ਆਹ ਮਰੂ ਉਹਨਾਂ ਚ ਕੱਦਾ ਨਹੀਂ ਮਾਂ ਕਹਿੰਦਾ ਖਾ ਤੋਂ ਮੈਂ ਇਸ ਦਾ ਭਣੂ ਦੇਖਣ ਲੱਗ ਰਹੇ ਨੇ ਉਹ।
ਅੱਛਾ ਜੀ। ਲੈ।
ਤਾਂ ਹੀ ਮੇਰੇ ਵੀਰ ਮੈਂ ਤੈਨੂੰ ਕਹਿਣਾ, ਜਾਂ ਤਾਂ ਕਿਸੇ ਤੋਂ ਮੇ- ਜਾਂ ਤਾਂ ਕਿਸੇ ਤੋਂ ਮੇਰਾ ਸਿਰ ਪਾਟੂਗਾ ਜਾਂ ਮੈਂ ਕਿਸੇ ਦਾ ਪਾੜੂੰਗਾ। ਇਹਨੂੰ ਕਦੇ ਕੱਪੜੇ ਪੂਰੇ ਪਾ ਲਿਆ ਕਰ।
ਕੋਈ ਨਾ ਬਈ, ਮੈਂ ਕਹਿ ਦੂੰਗਾ, ਹੋਰ ਕੀ।
ਹਾਂ
ਜਾ ਮੇਥੋਂ ਬਾੜੂ ਸਿਰ ਕਿਸੇ ਦਾ, ਤੈਨੂੰ ਦੱਸਦੀ ਗੱਲ ਆ। ਉਹ ਅੰਦਰ ਖੜੀਆਂ ਨੇ ਬਾਂਦਰ ਖੂਟੇ ਦੇਈਆਂ, ਕੱਖ ਪਾ ਦੇ ਉਹਨਾਂ ਨੂੰ ਖੜਾ ਹੋ ਕੇ। ਮੈਂ ਬੰਨਿਆ ਹੋਇਆ ਸਾਲਾ ਕੱਖ ਪਾਉਣ ਨੂੰ ਆਇਆ ਪਹਿਲਾਂ, ਸਾਰਾ ਦਿਨੇ ਮੈਂ ਮਰਦਾ ਫਿਰੀ ਜਾਣਾ ਉਹਨਾਂ ਚ। ਆ ਤੇਰੀ ਮਾਂ ਕੱਟੀ ਨੂੰ ਅੰਦਰ ਬੰਨ ਕੇ ਹਟਿਆ ਪਹਿਲਾਂ, ਖੜਾ ਹੋ ਜਾ ਸਾਲੇ ਦੇ ਮੂੰਹ ਤੇ ਮਰੂੰਗਾ ਮੈਂ।
ਯਾਰ ਫੇਰ ਕੀ ਹੋ ਗਿਆ ਜੇ ਤੈਂ ਪਾਤੇ ਫਿਰ ਤੂੰ ਫੜ ਕੇ ਲੈਂਦਾ ਹੈ ਕਦੋਂ?
ਮੈਂ ਨੌਕਰ ਰੱਖਿਆ ਹੋਇਆ ਤੇਰਾ ਮੈਂ। ਹਾਂ ਬਿਨਾ ਫੜ ਕੇ ਲਿਆਂਦਾ ਨਾਲੇ ਹੋਰ ਦਾ। ਇਹ ਕਰੂ ਬੰਨੀਆਂ ਨੇ ਘਰੇ,
ਮੇਰਾ ਸੰਗਲ ਖੋਲ ਦੇ ਯਾਰ ਬਸ।
ਫੇ ਤੂੰ ਖੋਲਦੇ, ਤੇਰੇ ਹੱਥ ਨਹੀਂ ਹੈਗੇ ਤੇਰੇ।
ਬਾਪੂ ਮੇਰੀ ਗੱਲ ਸੁਣ, ਮੈਂ ਤਾਂ ਯਾਰ ਮੰਗੇ ਨਾਲ ਗੱਲ ਕਰਦਾ ਤੀ ਵੀ ਭਾਈ ਮੈਂ ਤੇਰੇ ਉਹ ਸੰਧਾਰੇ ਨੂੰ ਸਮਝਾ ਲਾ।
ਕੱਲ ਕੱਲ ਨੂੰ ਤੂੰ ਹੈ ਕਹਾ ਸਰਪੰਚ ਲੱਗਿਆ ਹੈ, ਮੰਗਿਆ ਗੱਲ ਕਰੇ ਪਾ ਕੱਖ ਪਾ ਜਾ ਕੇ। ਉਹੀ ਗੱਲ ਨਹੀਂ ਬਾਤ ਨਹੀਂ ਹੈਗਾ, ਵਿੱਚ ਅੜ ਜਾਂਦਾ ਵਿੱਚ ਅੜ ਜਾਂਦਾ
ਮੈਂ ਤੈਨੂੰ ਕੀ ਕਹਤਾ ਫਿਰ? ਮੈਂ ਤੈਨੂੰ ਕੀ ਕਿਹਾ ਪਰ ਹੈਂ?
ਕੱਖ ਤੇ।
ਮਾਰੀ ਨਾ ਮਾਰੀ ਨਾ ਮਾਰੀ ਹੁਣ ਬਿਨਾਂ ਗੱਲ ਤੋਂ ਮਾਰਿਆ ਨਾ ਕਰ ਦੇਗਾ ਗੱਲ ਗੱਲ ਤੇ ਜਦ ਜਿਵੇਂ ਤੂੰ ਬੋਲਦਾ ਮੈਂ ਤੂੰ ਬੁਲਾਉਣਾ ਫਿਰ।
ਨਾਲੇ ਜਾਣਦਾ ਵੀ ਬਾਪ ਦਾ ਸੁਭਾਅ ਕਿਹਾ ਜਾ।
ਬਹਿ ਜਾ, ਮੈਂ ਪਾ ਦੇਣਾ ਕੱਖ, ਬਹਿ ਜਾ ਬਹਿ ਜਾ।
ਹਾਂ ਮੈਂ ਫੇਰ ਤੂੰ ਐ ਤਾਂ ਦੇਖ ਲੈ ਕੰਜਰਾ, ਸਿਆਣਾ ਬਣਾ ਦਾ ਡੰਗਰਾਂ 'ਚ ਫਿਰਦਾ ਭਕਾਈ ਕਰਦਾ।
ਹਾਂ
ਕੀ ਕਹਿੰਦਾ ਹੁਆ ਜਵਾਕ ਇਹ ਵੀ ਮਾਸੜ ਦੀ ਵਧੀਆ ਇੱਜ਼ਤ ਆ ਪਿੰਡ 'ਚ। ਉਹ ਭਈ ਇਹ ਤਾਂ ਮੁੰਡਾ ਜਿਹੜਾ ਕਹਿੰਦਾ ਜਮੀ ਮੂਰਖਾ, ਬਸ ਪੁੱਛਣਾ ਕੁਛ, ਜਮੀ ਨਹੀਂ ਹੱਥ ਲਾਉਂਦਾ ਹੈਗਾ, ਕਿਸੇ ਕੰਮ ਤੇ ਨਹੀਂ ਹੱਥ ਲਾਉਂਦਾ।
ਹਾਂ
ਹਾਂ ਆ ਜਾ ਅੰਦਰ ਆ ਜਾ ਭਾਈ, ਚਾਹ ਪਾਣੀ ਪੀ ਲੈ ਖੜਾ ਹੋ ਕੇ। ਐ ਨਹੀਂ ਆਉਂਦੀ, ਮੈਂ ਇੱਥੇ ਡੰਗਰਾਂ 'ਚ ਮੁੰਡਾ ਬਿਠਾ ਰੱਖਿਆ ਵੀ ਉੱਥੇ ਅੰਦਰ ਪੱਖੇ ਪੁੱਖੇ ਥੱਲੇ ਬਿਠਾ ਦਿੰਦਾ, ਗਰਮੀ ਇੰਨੀ ਹੋ ਰਹੀ ਆ।
ਮੇਰੇ ਨਾਲ ਤੋਰ ਦੋ ਹੀ ਨਹੀਂ ਇਹਨੂੰ ਸ਼ਹਿਰ।
ਉਹ ਕਾਨੂੰ ਰਹਿਣ ਦੇ ਰਹਿਣ ਦੇ, ਤੇਰੇ ਦਾ ਕੰਧਾ ਵੀ ਖਾਜੂ ਉੱਥੇ ਇਹ ਇਹ ਹਾਇਆ ਭੁੱਖਾ।
ਅੱਛਾ ਜੀ।
ਹਾਂ ਚੱਲ, ਐਡਾ ਵਿਗੜਿਆ ਹੋਇਆ ਮੁੰਡਾ ਹੈ, ਮੈਂ ਨਹੀਂ ਦੇਖਣਾ ਕਿਸੇ ਤੋਂ ਤੇ। ਜਵਾਕਾਂ ਨੂੰ ਕਾਦੀ ਹੋ ਰਹੀ ਤੀ, ਬਾਪੂ ਭੇਜ ਦੇ ਬਾਪੂ ਭੇਜ ਦੇ ਇਹਨਾਂ ਨੂੰ, ਲਾ ਵਗ ਜਾਣਗੇ ਭਾਈ ਹੁਣ। ਪਤਾ ਨਹੀਂ ਹੁਣ ਦੇ ਆਏ ਹੋਏ ਕਦ ਆਉਣਗੇ, ਪਤਾ ਨਹੀਂ, ਦੇਖੀ ਜਾਊਗੀ ਉਦੋਂ ਬਾਅਦ।
ਆ ਲਓ ਬਾਪੂ ਜੀ।
ਲਿਓ ਭਾਈ, ਉਹ ਭਾਈ ਜਵਾਖੋ ਦੇਖ ਮੈਂ ਕਹਿ ਉਹਨਾਂ ਨੂੰ, ਮਾਂ ਭਾਈ ਵਗ ਜਾਓ, ਤੁਹਾਨੂੰ ਕੈਦ ਨਾ ਹੋ ਗਏ ਹੁਣ ਆਇਆ ਨੂੰ। ਕਹਿੰਦੇ ਕਹਿੰਦੇ ਮਾਸੜਾ ਕਹਿੰਦੇ ਵਗ ਜਾਣੇ, ਠੀਕ ਆ।
ਚਲ ਵਧੀਆ ਕੀਤਾ ਜਿਹੜਾ ਤੁਸੀਂ ਐਂ ਕਿਹਾ ਤਾਂ ਪਿਆਰ ਨਾਲ, ਹੋਰ ਫਿਰ ਐਂ ਕਹਿਣਾ ਵੀ ਔਖਾ ਹੋ ਜਾਂਦਾ ਭਾਈ।
ਹਾਂ ਉਹ ਪਤਾ ਕੀ ਆ ਭਾਈ, ਜਦੋਂ ਆਪਦੀ ਰਿਸ਼ਤੇਦਾਰੀ ਚ ਹੁੰਦੇ ਨਾ ਬੰਦੇ ਨੂੰ ਮੋਹ ਆਉਣ ਲੱਗ ਜਾਂਦਾ, ਮੱਲੋ ਮੱਲੀ ਝਲਕ ਪੈਂਦੀ ਆ ਵੀ ਹਾਂ ਭਾਈ ਮੇਰੇ ਰਿਸ਼ਤੇਦਾਰ ਨੇ, ਤਾਂ ਕਰਕੇ ਹੋ ਗਿਆ ਭਾਈ।
ਉਹ ਮੋਹ ਤਾਂ ਬਾਪੂ ਜੀ।
ਜਾਂਦੇ ਨੇ ਬਾਪੂ ਇਹ।
ਅੱਛਾ ਭਾਈ ਚੱਲ ਭਾਈ ਚੰਗਾ, ਕੋਈ ਗੱਲ ਨਹੀਂ। ਉਹ ਜਾਣੇ ਭਾਈ ਓਏ,
ਹਾਂ ਜੀ ਮਾਸਟਰ ਜੀ, ਚੱਲੇ ਹੁਣ।
ਚੱਲ ਚੰਗਾ ਭਾਈ, ਜਿਉਂਦੇ ਰਹੋ। ਚੰਗਾ ਭਾਈ, ਲੈ ਭਾਈ ਸਿਰ ਭਲੋ ਦੇਣਾ ਕੁੜੇ, ਠੀਕ ਆ।
ਚੰਗਾ ਜੀ।
ਨਾਲੇ ਪੁੱਤ ਸਿਰ ਤੇ ਚੁੰਨੀ ਰੱਖਦੇ ਹੁੰਦੇ ਨੇ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਆਓ ਜੀ ਸਦਕੇ ਆਓ, ਤੁਹਾਡਾ ਘਰ ਆ, ਤੁਹਾਡੀ ਮਾਸੀ ਦਾ ਘਰ ਆ। ਚੱਲ ਮਾਸੀ ਨਹੀਂ ਹੈਗੀ, ਮਾਸੜ ਹੈਗਾ। ਮੈਂ ਤੁਹਾਨੂੰ ਐਂ ਕਹਿਣਾ, ਕਦੇ ਵਾਸਤੇ ਵੀ ਉਰੇ ਛੱਡ ਕਿਤੇ ਹੋਰ ਵੀ ਪਿੰਡ 'ਚ ਜਾਣਾ, ਜਿਹਾ ਜਿਹਾ ਦੇਸ ਆ ਉਹੋ ਜਿਹਾ ਪੇਸ਼ ਕਰਨਾ ਚਾਹੀਦਾ ਪੁੱਤ।
ਸਮਝ ਗਏ?
हाँ जी।
ਜਿਹਾ ਜਿਹਾ ਜਿਹੜੇ ਪਿੰਡ 'ਚ ਜਾਣਾ, ਜੇ ਸ਼ਹਿਰ 'ਚ ਆਣਾ ਸ਼ਹਿਰ ਵਰਗੇ ਕੱਪੜੇ ਪਾ ਲਓ, ਜੇ ਆਪਾਂ ਨੇ ਪਿੰਡ 'ਚ ਆਣਾ ਪਿੰਡ ਵਰਗੇ ਕੱਪੜੇ ਪਾ ਲਓ, ਤਾਂ ਕਿ ਆਪਾਂ ਨੂੰ ਉੱਥੇ ਲੋਕ ਮਖੌਲ ਨਾ ਕਰਨ ਵੀ ਇਹ ਕਹੇ ਜੇ ਨੇ, ਇਹ ਕਹੇ ਜੇ ਨੇ, ਜਿਹੜਾ ਪਤਾ ਨਾ ਲੱਗੇ ਵੀ ਕੌਣ ਆ ਬੰਦਾ ਇਹ।
ਨਾਲੇ ਦੇਖ ਮੰਗੇ ਵੀਰੇ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਤੂੰ ਤਾਂ ਠਹਿਰਿਆ ਪੰਜਾਬੀ, ਚੱਲ ਇਹ ਤਾਂ ਭਾਈ ਜਿਹੜਾ ਹਿੰਦੀ ਬੋਲਦੀ ਆ ਬੋਲਦੀ ਆ। ਜਦੋਂ ਤੂੰ ਵਿਆਹ ਕਰਾ ਲਿਆ, ਤੇਰਾ ਫਰਜ਼ ਬਣਦਾ ਵੀ ਉਹਨੂੰ ਤੌਰ ਤਰੀਕੇ ਸਿਖਾਵੇਂ ਵੀ ਕਿਵੇਂ ਪੰਜਾਬ 'ਚ ਰਹਿਣਾ, ਕੀ ਕਰਨਾ।
ਉਹ ਭੈਣੇ, ਇਹ ਤਾਂ ਪਹਿਲੀ ਵਾਰ ਹੀ ਆਈ ਆ ਪਿੰਡ 'ਚ।
ਉਹ ਭਾਈ ਪਹਿਲੀ ਵਾਰ ਤਾਂ ਆਈ ਆ, ਤੇਰਾ ਵੀ ਫਰਜ਼ ਬਣਦਾ ਵੀ ਮਾਸੀ ਲਵੇ ਚੱਲਦੇ ਆ, ਵੀ ਤੂੰ ਕੱਪੜੇ ਦੇਖ ਕੇ ਹਿਸਾਬ ਨਾਲ ਪਾ ਲਾ, ਵੀ ਪਿੰਡਾਂ 'ਚ ਨਹੀਂ ਇਹੋ ਜਿਹਾ ਕੁਝ ਪਸੰਦ ਕਰਦੇ, ਸ਼ਹਿਰਾਂ 'ਚ ਤਾਂ ਪੁੱਤ ਚੱਲੀ ਜਾਂਦਾ ਹੈ ਕੁਛ।
ਬੰਦੇ ਦੇ ਹੱਥ ਵੱਸ ਹੁੰਦਾ ਸਾਰਾ ਕੁਝ ਸਿਖਾਉਣਾ।
ਹਾਂ ਬਿਲਕੁਲ।
ਕੋਈ ਗੱਲ ਨਹੀਂ ਮਾਸੜੀ, ਅੱਗੇ ਤੋਂ ਇਹਦੇ ਸੂਟ ਪਵਾ ਕੇ ਲਿਆਉਂਗਾ ਮੈਂ।
ਹਾਂ ਲੈ, ਫਿਰ ਚਾਹੇ ਮਹੀਨਾ ਲਾ ਜਾਓ, ਸਾਨੂੰ ਤਾਂ ਵੀ ਕੋਈ ਚੱਕਰ ਨਹੀਂ।
ਹਾਂ ਜਿਹੜੀ ਗੱਲ ਆ, ਮੈਂ ਕਹਿੰਦਾ ਚਾਹੇ ਮਹੀਨਾ ਲਾਵੇ, ਦਸ ਦਿਨ, ਵੀਹ ਦਿਨ, ਜਦੋਂ ਮਰਜ਼ੀ ਆਓ, ਤੁਹਾਡਾ ਘਰ ਆ। ਦੇਖ ਕੱਪੜੇ ਲੀੜੇ ਵਧੀਆ ਪਾ ਕੇ ਆਓ ਭਾਈ, ਸਭ ਤੋਂ ਵੱਡੀ ਗੱਲ ਤਾਂ ਆਹੀ ਹੈ ਸਾਡੀ ਕਹਿਣ ਦੀ।
दीदी, आगे से ना मैं भी आपकी तरह ही सूट पहनूंगी फिर यहाँ आकर, ठीक है?
ਹਾਂ ਹਾਂ ਕੋਈ ਨਾ, ਨਾਲੇ ਤੇਰੇ ਵਾਸਤੇ ਤਾਂ ਮੈਂ ਦੋ ਚਾਰ ਆਪ ਹੀ ਸਮਾ ਕੇ ਰੱਖ ਦੂੰਗੀ। ਹੈ ਠੀਕ ਆ?
ठीक है, हाँ।
ਨਾਲੇ ਬਈ ਮੱਗਰ, ਹੁਣ ਤੁਸੀਂ ਆ ਜਿਓ ਉੱਥੇ।
ਹਾਂ ਕੋਈ ਗੱਲ ਨਹੀਂ, ਅਸੀਂ ਵੀ ਆਵਾਂਗੇ ਫਿਰ।
ਹੋਰ
ਹਾਂ ਹਾਂ, ਅਸੀਂ ਵੀ ਇਹੋ ਜਿਹੇ ਆਵਾਂਗੇ ਕੱਪੜੇ ਪਾ ਕੇ ਤੁਹਾਡੇ ਵਾਂਗੂ ਫਿਰ ਅਸੀਂ ਵੀ।
ਲੈ ਇਹ ਉਹ ਨਹੀਂ ਨਹੀਂ,
ਕੋਈ ਨਾ,
ਹਾਂ,
ਆਪਾਂ ਤਾਂ ਜਿਹੋ ਜਿਹੇ ਹੈਗੇ ਆਈਂ ਰਵਾਂਗੇ।
ਹਾਂ ਸਾਡਾ ਤਾਂ
ਨਾਲੇ ਇਦੋਂ
ਨਾਲੇ ਹੁਣ ਬਾਪੂ ਨਾ ਜਿਵੇਂ ਜਿਹੋ ਜਿਹਾ ਹੁੰਦਾ ਉਹ ਜਿਹਾ ਜਾਵੇ ਬਣ ਕੇ, ਫਿਰ ਸ਼ਹਿਰ 'ਚ ਜਾਵਾਂਗੇ ਫਿਰ।
ਉਹ ਨਹੀਂ ਭਈ, ਆਪਣਾ ਤਾਂ ਕੁਛ ਹੋਰ ਆ, ਆਪਣੇ ਕੱਪੜੇ ਆ ਨੇ ਜਿਹੜੇ ਪਿੰਡਾਂ ਵਾਲੇ ਪਰਦੇ ਵਾਲੇ ਕੱਪੜੇ ਹੁੰਦੇ ਨੇ, ਇਹ ਤਾਂ ਜਿੱਥੇ ਮਰਜ਼ੀ ਵਗ ਜੇ ਸਦਾ ਬਹਾਰ ਨੇ ਕੱਪੜੇ ਇਹ, ਇਹਨਾਂ ਨੂੰ ਕੋਈ ਟੋਕ ਨਹੀਂ ਸਕਦਾ ਵੀ ਤੇਰੇ ਕੱਪੜੇ ਕਿਹੋ ਜਿਹੇ ਪਾਏ ਹੋਏ ਨੇ। ਹੁਣ ਆਹ ਚਾਦਰਾ ਜਿਹੜਾ ਇਹ ਵੀਹ ਕੰਮ ਆਉਂਦਾ, ਚਾਦਰਾ ਐਂ ਲੈ ਲਿਆ, ਨਹਾਉਣਾ ਤਾਂ ਉੱਪਰ ਦੀ ਲੈ ਲਾ, ਪਾਲਾ ਲੱਗਦਾ ਤਾਂ ਉੱਪਰ ਦੀ ਲੈ ਲਾ, ਪਿੰਡਾ ਪੂੰਝ ਲਾ, ਕੁਛ ਮਰਜ਼ੀ ਕਰ ਲਾ। ਜਿਹੜੇ ਆਪਣੇ ਕੱਪੜੇ ਹੁੰਦੇ ਨੇ ਇਹ ਸਦਾ ਬਹਾਰ ਹੁੰਦੇ ਨੇ, ਹਨਾ।
ਚੱਲ ਠੀਕ ਆ ਮਾਸੜੀ, ਚੱਲਦੇ ਆ, ਤੁਹਾਡਾ ਵੀ ਫੋਨ ਵੱਜ ਰਿਹਾ।
ਹਾਂ ਚੰਗਾ ਭਾਈ, ਦੇਖਦਾ ਮੈਂ ਵੀ ਜਾ ਕੇ ਆਉਣਾ ਕੰਮ ਧੰਦਾ ਕੋਈ। ਹਾਂ
ਚੰਗਾ ਜੀ।
ਇਦੋਂ ਵਧੀਆ ਗੱਲ ਸਾਡੇ ਲਈ ਕੀ ਹੋ ਸਕਦੀ ਆ ਵੀ ਇਹ ਸੂਟ ਪਾ ਕੇ ਆਊਗੀ ਅੱਗੇ ਤੋਂ। ਲੈ
आगे से सूट पहन के आऊंगी मौसा जी मैं।
ਬਸ ਸਿਆਣਾ ਪੁੱਤ ਬਣ ਕੇ।
ठीक है, ठीक है दीदी।
ਹਾਂ ਚੰਗਾ ਭਾਈ, ਚੰਗਾ ਠੀਕ ਆ।
ਚੰਗਾ ਭਾਈ।
ਹਾਂ ਲੈ ਦੇਖ ਲੈ ਪੁੱਤ, ਆ ਵਗ ਗਏ ਹੁਣ, ਬਸ ਠੀਕ ਆ।
ਉਹ ਬਾਪੂ ਜੀ, ਮੇਰਾ ਕਿਹੜਾ ਵੈਰ ਵਿਰੋਧ ਸੀ ਵਿਚਾਰਿਆਂ ਨਾਲ, ਸਗੋਂ ਮੈਨੂੰ ਵੀ ਮੋਹ ਆਉਂਦਾ ਸੀ, ਚੱਲ ਘਰੇ ਰੌਣਕ ਸੀ। ਹੁਣ ਫਿਰ ਨਹੀਂ ਗੱਲਾਂ ਸੁਣੀਆਂ ਜਾਂਦੀਆਂ ਨਾ।
ਹਾਂ ਉਹੀ ਗੱਲ ਆ ਭਾਈ, ਪਤਾ ਕੀ ਆ ਭਾਈ, ਕੋਈ ਕਿਸੇ ਦੇ ਰਾਜੀ ਨਹੀਂ ਹੁੰਦਾ। ਅਗਲਾ ਕਹਿੰਦਾ ਇਹਨਾਂ ਦੇ ਰਿਸ਼ਤੇਦਾਰ ਕਾਹ ਤੋਂ ਆ ਰਹੇ ਨੇ ਭਾਈ, ਚਲ ਆਉਣ ਨਾਲ ਵੀ ਕੀ ਉਹ ਹੁੰਦਾ, ਅਗਲਾ ਫਿਰ ਐ ਉਂਗਲੀਆਂ ਲੱਗ ਜਾਂਦਾ ਚੱਕਣ।
ਸਗੋਂ ਤੁਸੀਂ ਇਹ ਦੇਖੋ ਵੀ ਜੇ ਆਈ ਆ ਕੋਈ ਗੁਣ ਹੀ ਲੈ ਕੇ ਗਈ ਆਪਣੇ ਤੋਂ। ਹੁਣ ਉਹ ਆਪਦੇ ਮੂੰਹੋਂ ਕਹਿ ਕੇ ਗਈ ਹੈ ਵੀ ਮੈਂ ਤਾਂ ਅੱਗੇ ਤੋਂ ਜੀ ਐਂ ਬਣ ਕੇ ਆਊਂ।
ਹਾਂ ਬਸ ਜੇ ਭਈ ਆਪਦੀ ਮਾਂ ਦੀ ਧੀ ਹੋਊ ਸਹੀ, ਇਹ ਅੱਗੇ ਤੋਂ ਇਹੋ ਜਿਹੇ ਕੁਛ ਨਾ ਪਿੰਡ 'ਚ ਪਾ ਕੇ ਜਾਵੇ, ਠੀਕ ਹੈ ਵੀ ਆ ਭਾਈ ਵਧੀਆ ਕੱਪੜੇ ਪਾ ਕੇ ਜਾਓ ਪਿੰਡ 'ਚ।
ਹਾਂ ਹੋਰ।
ਚੰਗਾ ਭਾਈ, ਕਰ ਲਓ ਕੰਮ ਧੰਦਾ।